ਹੈਲੋ।
ਹੈਲੋ, ਹਾਂਜੀ, ਕੀ ਹਾਲ ਹੈ? ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹੋਰ ਠੀਕ ਹੋ ਜੀ?
ਹਾਂਜੀ, ਠੀਕ ਹੈ ਬਾਈ ਜੀ, ਤੁਸੀਂ ਸੁਣਾਓ, ਠੀਕ ਹੋ?
ਬਸ ਵਧੀਆ ਵਧੀਆ। ਮੈਂ ਤੁਹਾਡਾ ਕਮੈਂਟ ਵੀ ਦੇਖ ਲਿਆ ਸੀਗਾ, ਉੱਥੇ ਵੀ ਰਿਪਲਾਈ ਕਰਤਾ ਸੀਗਾ।
ਮੈਂ ਤੁਹਾਡੀ ਹਾਂਜੀ ਵੀਡੀਓ ਸਾਰੀਆਂ ਦੇਖਦਾ ਹੁੰਦਾ, ਬਹੁਤ ਵਧੀਆ ਕੰਮ ਕਰਦੇ ਹੋ ਬਾਈ ਜੀ ਤੁਸੀਂ, ਸਮਝਾ ਰਹੇ ਹੋ ਯੂਥ ਨੂੰ ਆਪਣੇ ਨੂੰ।
ਹਾਂਜੀ ਹਾਂਜੀ, ਬਿਲਕੁਲ।
ਤੇ ਇਹ ਬਹੁਤ ਮਤਲਬ ਕਿ ਪੁੰਨ ਵਾਲਾ ਕੰਮ ਹੀ ਹੈ ਇੱਕ ਤਰ੍ਹਾਂ ਦਾ ਵੀ, ਕਿਉਂਕਿ ਹੁਣ ਤੁਹਾਨੂੰ ਪਤਾ ਬਾਈ ਜੀ, ਸਾਰੇ ਬੰਦੇ ਕਹਿੰਦੇ ਬਾਹਰ ਜਾਣਾ, ਬਾਹਰ ਜਾਣਾ, ਮੈਂ ਕਹਿੰਦਾ ਬਾਹਰ ਹੈ ਹੀ ਕੁਛ ਨੀ ਗਾ।
ਉਹੀ ਆ ਨਾ, ਦਿਮਾਗਾਂ ਦੇ ਵਿੱਚ ਬਸ ਉਹ ਚੀਜ਼ ਫਿੱਟ ਹੋਈ ਵੀ ਆ ਲੋਕਾਂ ਦੇ, ਉਹ ਹੁਣ ਕੱਢਣੀ ਨੂੰ ਕੱਢਣ ਨੂੰ।
ਹੁਣ ਮੇਰੀ ਵੀ ਹੋਈ ਸੀਗੀ ਬਾਈ ਜੀ, ਮੈਂ ਵੀ ਉਹੀ ਉਹਨਾਂ ਵਿੱਚ ਹੀ ਹਾਂ।
ਹਾਂਜੀ ਹਾਂਜੀ ਹਾਂਜੀ।
ਹਾਂਜੀ,
ਤੇ ਉਹ ਚੀਜ਼ ਕੱਢਣ ਤੇ ਬਹੁਤ ਟਾਈਮ ਲੱਗੂਗਾ।
ਮੈਂ ਵੀ ਮਤਲਬ ਕਿ ਉਸੇ ਦਾ ਪਾਰਟ ਹੁੰਦਾ।
ਹਾਂਜੀ।
ਹਾਂਜੀ ਹਾਂਜੀ। ਨਾਲੇ ਗੱਲ ਬਾਈ ਜੀ ਆਏ ਆ ਵੀ ਹੁਣ ਮੈਂ ਇੱਥੇ PR ਆਇਆ ਸਿੱਧਾ ਆਸਟ੍ਰੇਲੀਆ ਦੇ ਵਿੱਚ, ਪਰਮਾਨੈਂਟ ਰੈਜ਼ੀਡੈਂਸੀ ਹੋ ਕੇ ਆਇਆ ਇੱਥੋਂ ਇੰਡੀਆ ਤੋਂ ਹੀ।
ਓਕੇ ਬਾਈ। ਠੀਕ ਹੈ ਬਾਈ।
ਤੇ ਪਰ ਹੁਣ ਕੋਈ ਸਿਚੁਏਸ਼ਨ ਦੇਖੀ ਜਾਂਦੇ, ਕੋਈ ਸਿਚੁਏਸ਼ਨ ਕੋਈ ਮਤਲਬ ਕਿ ਆਏ ਨਹੀਂ ਹੈਗਾ ਵੀ ਇੱਥੋਂ ਆਪਾਂ ਜਿਵੇਂ ਇੰਡੀਆ ਤੋਂ ਦੇਖਦੇ ਵੀ ਆਪਣੀ ਸੁਪਨੇ ਇਹ ਹੈਗਾ ਕੁਛ, ਮਤਲਬ ਕਿ ਗੱਲ ਹੈ ਨਹੀਂ ਗੱਲਬਾਤ, ਜਿਵੇਂ ਆਪਾਂ ਕਹਿ ਦਿੰਦੇ ਹਾਂ ਪੰਜਾਬੀ ਦੇ ਵਿੱਚ।
ਮੈਂ ਉਹੀ ਹੈ ਨਾ ਵੀ ਬੰਦਾ ਸੁਪਨੇ ਬਹੁਤ ਵੱਡੇ ਲੈ ਲੈ ਕੇ ਆਉਂਦਾ ਤੇ ਫਿਰ ਇੱਥੇ ਆ ਕੇ ਅੱਜ ਦੇ ਟਾਈਮ 'ਚ ਉਹਨਾਂ ਦੀ ਪੂਰਤੀ ਕਰਨੀ ਬਹੁਤ ਔਖੀ ਆ।
ਤੇ ਹਾਂਜੀ ਹਾਂਜੀ ਬਾਈ ਜੀ, ਹੁਣ ਤੁਸੀਂ ਦੇਖ ਲਓ 2-2.5 ਮਹੀਨੇ ਹੋ ਗਏ, ਕੰਮਕਾਰ ਦਾ ਤਾਂ ਕੋਈ ਬੁਰਾ ਹਾਲ ਹੀ ਹੈ ਇੱਥੇ, ਕੰਮਕਾਰ ਤਾਂ ਮਿਲਿਆ ਹੀ ਨਹੀਂ ਤੁਸੀਂ ਦੇਖੋ ਵੀ ਇੰਨਾ ਮਤਲਬ ਮਾੜੇ ਹਾਲਾਤ ਹੈ।
ਹੂੰ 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 ਹੂੰ।
ਇਹਦੇ ਨਾਲ ਤਾਂ ਮੈਂ ਕਹਿੰਦਾ ਅਸੀਂ ਲੱਖ ਗੁਣਾ ਉੱਥੇ ਚੰਗੇ ਸੀਗੇ ਇੰਡੀਆ ਦੇ ਵਿੱਚ।
ਬਿਲਕੁਲ ਬਿਲਕੁਲ ਬਿਲਕੁਲ। ਤੁਸੀਂ 2.5 ਮਹੀਨੇ ਪਹਿਲਾਂ ਆਏ ਆ ਇੱਥੇ?
ਹਾਂਜੀ ਹਾਂਜੀ। ਮੈਂ ਇੱਥੇ 5 ਅਪ੍ਰੈਲ ਨੂੰ ਲੈਂਡ ਹੋਇਆ ਬਾਈ ਜੀ ਇੱਥੇ ਆਸਟ੍ਰੇਲੀਆ।
ਓਕੇ, ਤੇ ਇੱਥੇ ਇੰਡੀਆ ਕੀ ਕਰਦੇ ਸੀ?
ਹਾਂਜੀ, ਇੰਡੀਆ ਮੀਨਸ ਮੇਰਾ ਬਿਜ਼ਨਸ ਸੀਗਾ, ਪੀਟੀਈ ਪੜਾਉਂਦਾ ਸੀ ਬੱਚਿਆਂ ਨੂੰ ਮੈਂ, ਬਾਹਰ ਭੇਜਣ ਵਾਲਾ ਜਿਹੜਾ ਆਪਣਾ।
ਓਕੇ ਓਕੇ ਓਕੇ। ਠੀਕ, ਸਮਝ ਗਿਆ ਸਮਝ ਗਿਆ ਸਮਝ ਗਿਆ।
ਹਾਂਜੀ ਹਾਂਜੀ, ਇੱਥੇ ਮੈਂ ਐਜ਼ ਅ ਪਰਮਾਨੈਂਟ ਰੈਜ਼ੀਡੈਂਸੀ ਆਇਆ ਸੀਗਾ ਇੰਡੀਆ ਤੋਂ।
ਹੂੰ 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 ਹੂੰ। ਓਕੇ, ਆਏ ਇਕੱਲੇ ਹੀ ਆ ਤੁਸੀਂ ਕਿ ਫੈਮਿਲੀ ਨਾਲ ਆਏ ਆ?
ਤੇ ਹੁਣ ਨਹੀਂ, ਮੈਂ ਸਿੰਗਲ ਹੀ ਹਾਂ ਹਾਂਜੀ ਹਜੇ ਤਾਂ ਫਿਲਹਾਲ।
ਓਕੇ ਓਕੇ, ਠੀਕ ਹੈ ਠੀਕ ਹੈ ਠੀਕ ਹੈ ਠੀਕ ਆ। ਚਲੋ ਇਹ ਵੀ ਸੌਖਾ ਵੀ ਕੱਲ੍ਹ ਨੂੰ ਤੁਹਾਨੂੰ ਕੋਈ ਵੀ ਡਿਸੀਜਨ ਲੈਣਾ ਪੈ ਜੇ, ਬੰਦਾ ਸਿੰਗਲ ਬੰਦਾ ਡਿਸੀਜਨ ਲੈ ਸਕਦਾ, ਕੋਈ ਉਹਦੇ 'ਤੇ ਤਲਵਾਰ ਨਹੀਂ ਲਟਕਦੀ।
ਹਾਂਜੀ ਹਾਂਜੀ। ਹੁਣ ਇੱਥੇ ਦੇਖੀਏ। ਹਾਂ
ਫੈਮਿਲੀ ਮੈਨ ਤਾਂ ਬਾਹਲਾ ਬੰਦਾ ਫਸ ਜਾਂਦਾ ਗਾ।
ਹਾਂਜੀ, ਤੁਸੀਂ ਐਂ ਦੇਖੋ ਗੱਲ ਬਾਈ ਜੀ ਵੀ ਮਤਲਬ ਕਿ ਆਪਣਾ ਇੱਥੇ ਸਰਦਾਰੀ ਸੀ ਆਪਣੀ, ਗੱਡੀ ਸੀ, ਸਾਰਾ ਕੁਝ ਸੀਗਾ ਹਨਾ, ਪਰਮਾਤਮਾ ਦੀ ਕਿਰਪਾ ਨਾਲ।
ਬਿਲਕੁਲ ਬਿਲਕੁਲ। ਹੂੰ।
ਇੱਥੇ ਆਪਾਂ ਮਤਲਬ ਕਿ ਦਿਹਾੜੀਆਂ ਕਰਦੇ ਆ, ਮਤਲਬ ਕਿ ਆਪਾਂ ਉਹ ਕੰਮ ਵੀ ਕਰਨ ਨੂੰ ਫਿਰਦੇ ਜਿਹੜਾ ਆਪਾਂ ਕੰਮ ਮੰਨ ਲਓ, ਚਲੋ ਮਿਹਨਤ ਦਾ ਤਾਂ ਕੋਈ ਹੱਲ ਨਹੀਂ, ਮਿਹਨਤ ਤਾਂ ਬੰਦੇ ਨੂੰ ਕਰਨੀ ਚਾਹੀਦੀ ਹੈਗੀ।
ਕਰਨੀ ਚਾਹੀਦੀ ਹੈ, ਬਿਲਕੁਲ।
ਵੀ ਮੇਰੀ ਸੋਚਣੀ ਇਹ ਮਿਹਨਤ ਜੇ ਆਪਾਂ ਆਪਦੇ ਘਰੇ ਰਹਿ ਕੇ ਕਰ ਲਈਏ ਤਾਂ ਇਹਦੇ ਨਾਲ ਦੁੱਗਣੇ ਕਾਮਯਾਬ ਹੋਈਏ।
ਹਾਂਜੀ। ਬਿਲਕੁਲ ਬਿਲਕੁਲ ਬਿਲਕੁਲ, ਇਹ ਤਾਂ ਗੱਲ ਹੈ ਹੀ ਆ।
ਵੀ ਇਹਦਾ ਕੋਈ ਵੀ ਨਹੀਂ। ਹਾਂਜੀ, ਪਰ ਆਪਾਂ ਕਰਦੇ ਨਹੀਂ ਨਾ ਉੱਥੇ, ਗੱਲ ਇੱਥੇ ਫੇਰ ਆ ਗਈ ਕਿ ਉਹ ਮਾਂ ਪਿਓ ਦੀ ਪੱਕੀ ਪਕਾਈ ਮਿਲ ਜਾਂਦੀ ਹੈ।
ਹੂੰ।
ਤੇ ਜੇ ਇਹ ਦੇਸ਼ ਵੀ ਫੇਰ।
ਪੱਕੀ ਪਕਾਈ ਵੀ ਮਿਲ ਜਾਂਦੀ ਆ, ਬਾਕੀ ਜਿਹੜੀ ਸ਼ਰਮ ਹੈ ਉਹ ਤਾਂ ਤੁਹਾਨੂੰ ਕਿੱਲੀ 'ਤੇ ਟੰਗਣੀ ਪਊਗੀ ਜੇ ਕਾਮਯਾਬ ਹੋਣਾ ਤਾਂ।
ਹਾਂ, ਹਾਂਜੀ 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 ਹਾਂਜੀ। ਹੁਣ ਉਹ ਵੀ ਗੱਲ ਬਾਈ ਜੀ, ਹੁਣ ਮੰਨ ਲਓ ਮੈਨੂੰ।
ਉੱਥੇ ਆਪਣੇ, ਹਾਂਜੀ, ਰਾਹ ਦੇ ਵਿੱਚ ਸ਼ਰਮ ਅੜਿੱਕਾ ਪਾਉਂਦੀ ਆ ਹੈ ਨਾ, ਵੀ ਕੋਈ ਕੀ ਕਹੂਗਾ ਜਾਂ ਸਾਡੇ ਗੁਆਂਢੀ ਕੀ ਕਹਿਣਗੇ ਜਾਂ ਰਿਸ਼ਤੇਦਾਰ ਕੀ ਕਹਿਣਗੇ।
ਹਾਂਜੀ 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 ਹਾਂਜੀ। ਤੇ ਇੱਥੇ ਸਟੂਡੈਂਟ ਲਾਈਫ ਤਾਂ ਬਾਈ ਜੀ ਏਡੀ ਕਿ ਜ਼ਿਆਦਾ ਮਾੜੀ ਹੈ ਨਾ ਸਟੂਡੈਂਟ ਦਾ। ਤੁਸੀਂ ਇਹ ਦੇਖ ਲਓ ਗੱਲ ਵੀ ਮੈਂ ਕਹਿੰਦਾ ਬੰਦਾ ਇੱਥੇ 10-15 ਲੱਖ ਲਾ ਕੇ ਆਉਂਦਾ ਗਾ, 10-15 ਲੱਖ 'ਚ ਜੇ ਕੋਈ ਥੋੜਾ ਜਿਹਾ ਬੰਦਾ ਬਿਜ਼ਨਸ ਹੀ ਆਪਦਾ ਛੋਟਾ ਮੋਟਾ ਸ਼ੁਰੂ ਕਰ ਲਏ, ਮੈਂ ਕਹਿੰਦਾ ਵੀ ਰਾਜਾ ਆਪਦੇ ਘਰੇ।
ਜੀ ਜੀ। ਬਿਲਕੁਲ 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 ਬਿਲਕੁਲ।
ਤੁਸੀਂ ਪਹਿਲਾਂ ਤੁਸੀਂ ਵਿਆਜ ਹੀ ਦੇਖ ਲਓ, ਚਲੋ 10-15 ਹਜ਼ਾਰ ਦਾ ਤੁਸੀਂ 2 ਰੁਪਏ ਸੈਂਕੜੇ ਤੇ ਕਿਸੇ ਬੰਦੇ ਨੂੰ ਵੀ ਦੇ ਦਿਓ, ਤੁਹਾਨੂੰ 30,000 ਰੁਪਏ ਮਹੀਨਾ ਆਉਣ ਲੱਗ ਗਿਆ।
ਆਉਣ ਲੱਗ ਗਿਆ।
30,000 ਤੇ ਤੁਸੀਂ ਕੋਈ ਨਸ਼ਾ ਪੱਤਾ ਵੀ ਕਰਦੇ ਤਾਂ ਤੁਸੀਂ ਮੈਂ ਕਹਿੰਦਾ ਰਾਜੇ ਹੋ, ਰੋਟੀ ਤਾਂ ਤੁਹਾਨੂੰ ਮਾਂ ਪਿਓ ਦੀ ਮਿਲਦੀ ਹੈ।
ਰਾਜੇ ਆ। ਬਿਲਕੁਲ ਬਿਲਕੁਲ। ਕੋਈ ਰੋਟੀ ਮਿਲਦੀ ਆ ਤੁਹਾਨੂੰ, ਘਰ ਦੀ ਕੋਈ ਕਿਸ਼ਤ ਨਹੀਂ ਆਉਂਦੀ ਗੀ, ਕਿਰਾਇਆ ਨਹੀਂ ਆਉਂਦਾ, ਕੁਛ ਨਹੀਂ ਆਉਂਦਾ ਗਾ।
ਹੁਣ ਤੁਸੀਂ ਦੇਖ, ਹੁਣ ਮੈਂ ਕੁਛ ਨੀ ਬਾਈ ਜੀ, ਕੁਛ ਨੀ, ਕੁਛ ਨੀ ਆਉਂਦਾ ਜੀ। ਦੂਜੀ ਗੱਲ ਬਾਈ ਜੀ, ਤੁਸੀਂ ਦੇਖੋ ਵੀ ਆਪਣੇ ਮਾਂ ਪਿਓ ਉੱਥੇ ਇਕੱਲੇ ਰੋਂਦੇ ਆ, ਬੱਚਾ ਇੱਥੇ ਰੋਂਦਾ ਯਾਰ, ਕੀ ਸਾਡੀ ਜ਼ਿੰਦਗੀ ਤੋਂ ਲੈਣਾ ਕੀ ਹੈਗਾ?
ਹੂੰ। ਬਿਲਕੁਲ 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 ਬਿਲਕੁਲ।
ਵੀ ਮਾਂ ਉਹਨਾਂ ਨੂੰ ਆਪਾਂ ਇਕੱਲੇ ਛੱਡੇ।
ਹੂੰ
ਠੀਕ ਹੈ ਜੀ, ਹੁਣ ਮੰਨ ਲਓ ਮੈਂ ਇਕੱਲਾ ਇਕੱਲਾ, ਨਾ ਮੇਰੀ ਭੈਣਾਂ ਨਾ ਭਰਾ, ਉਹ ਉੱਥੇ ਇਕੱਲੇ ਰੋਈ ਜਾਂਦੇ। ਕੱਲ ਨੂੰ ਰੱਬ ਨਾ ਕਰੇ ਉਹਨਾਂ ਨੂੰ ਕੁਝ ਹੋ ਗਿਆ, ਸਾਰੀ ਗਲੀ ਖਾਲੀ ਹੋਈ ਹੋਈ ਹੈ।
ਹੂੰ।
ਮੈਂ ਬਠਿੰਡੇ ਤੋਂ ਆ ਬਾਈ ਜੀ, ਬੇਸਿਕਲੀ ਜਵਾਹਰ ਨਗਰ ਤੋਂ।
ਓ Okay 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 okay. ਹਾਂ, ਐਂ ਹੈ, ਇਹੀ ਹਾਲ ਆ ਵੀ ਮੈਂ ਤਾਂ ਅੱਗੇ ਕਹਿਣਾ ਹੁੰਦਾ ਵੀ ਆਟਾ ਪਿਹਾਉਣ ਨੂੰ ਵੀ ਤੁਹਾਨੂੰ ਬੰਦਾ ਨਹੀਂ, ਨੌਜਵਾਨ ਨਹੀਂ ਮਿਲਣਾ ਆਉਣ ਵਾਲੇ ਸਮੇਂ ਦੇ ਵਿੱਚ, ਜੇ ਇਹੀ ਕੰਮ ਚੱਲਦਾ ਰਿਹਾ।
ਤੁਸੀਂ ਬਠਿੰਡੇ ਤੋਂ ਬਾਈ ਜੀ? ਨਹੀਂ ਨਹੀਂ ਨਹੀਂ, ਗੱਲ ਬਿਲਕੁਲ ਸਹੀ ਜੀ। ਨਹੀਂ, ਮੈਂ ਕਹਿੰਦਾ ਜੀ ਆਪਣੇ ਮਾਂ ਪਿਓ ਨੂੰ ਮੰਨ ਲਓ ਕੱਲ ਨੂੰ ਬਿਮਾਰ ਹੋ ਗਏ, ਲੈ ਕੇ ਕੌਣ ਜਾਊਗਾ? ਤੁਸੀਂ ਐ ਦੱਸੋ, ਕੋਈ ਲੈ ਆਉਣ ਵਾਲਾ ਬੰਦਾ ਹੀ ਨਹੀਂ ਹੋਣਗਾ।
ਲੈ ਕੇ ਕੌਣ ਜਾਊਗਾ? ਬਿਲਕੁਲ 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 ਬਿਲਕੁਲ।
ਹੁਣ ਇੱਥੇ ਕੀ ਕੰਮ ਆ ਬਾਈ? ਇੱਥੇ ਤੁਸੀਂ ਮਾਂ ਪਿਓ ਲਿਆਓਗੇ, ਇੱਥੇ ਏਜ ਕੇਅਰ ਹੈਗਾ, ਉਹਦੇ ਚ ਛੱਡੇ ਆਉਂਦੇ।
ਹੂੰ।
ਦੱਸੋ ਵੀ ਆਪਣੇ ਤਾਂ ਸੰਸਕਾਰ ਤਾਂ ਪੰਜਾਬੀਆਂ ਦੇ ਤਾਂ ਹੈ ਹੀ ਨਹੀਂ ਜਮਾ ਵੀ ਕਿ ਤੁਸੀਂ ਲਿਆ ਕੇ ਮਾਂ ਪਿਓ ਨੂੰ ਏਜ ਕੇਅਰ ਦੇ ਵਿੱਚ ਛੱਡ ਦੋ, ਆਏਂ ਕਰ ਲਓ।
ਬਿਲਕੁਲ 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 ਬਿਲਕੁਲ।
ਹਨਾ ਬਾਈ ਜੀ? ਬਾਕੀ ਬਈ ਸਕੂਨ ਨਹੀਂ ਨਾ ਜ਼ਿੰਦਗੀ।
ਜਿਹੜੇ ਬੰਦੇ, ਹਾਂਜੀ ਹਾਂਜੀ, ਸਕੂਨ ਤਾਂ ਤੁਹਾਨੂੰ ਨਹੀਂ ਮਿਲਣਾ ਗਾ।
ਹਾਂਜੀ
ਜਿਹੜੇ ਬੰਦੇ ਇਹ ਕਹਿ ਦਿੰਦੇ ਆ ਵੀ ਚਲੋ ਸਟੂਡੈਂਟ ਲਾਈਫ ਬੰਦੇ ਦੀ ਔਖੀ ਆ, ਉਹਨਾਂ ਦੇ ਲਿਮਟਿਡ ਆਰਜ਼ ਆ ਹਨਾ ਕੰਮ ਕਰਨ ਦੇ, ਤੇ ਜਿਹੜਾ ਬੰਦਾ PR ਆ ਉਹਨੂੰ ਤਾਂ ਕੰਮ ਮਿਲ ਜਾਂਦਾ।
ਹਾਂਜੀ ਹਾਂਜੀ।
ਆਸਟ੍ਰੇਲੀਆ 'ਚ ਵੀ ਇਹੀ ਹਾਲ ਆ ਵੀ ਕੰਮ ਨਹੀਂ ਮਿਲ ਰਿਹਾ ਗਾ।
ਮੈਂ ਦੇਖ ਲਓ ਬਾਈ ਜੀ ਐਡੀਲੇਡ ਦੇ ਵਿੱਚ ਆਂਗਾ ਤੇ ਮੈਨੂੰ ਤੁਸੀਂ ਦੇਖ ਲਓ 2 ਮਹੀਨੇ ਹੋਣ ਵਾਲੇ ਆ, ਅਗਲੇ 5 ਤਰੀਕ ਨੂੰ 2 ਮਹੀਨੇ ਹੋ ਜਾਣਗੇ, ਮੈਨੂੰ ਕੰਮ ਮਿਲਿਆ ਹੀ ਨਹੀਂ ਅਜੇ ਤੱਕ, ਤੁਸੀਂ ਦੇਖ ਲਓ।
ਓ ਹੋ ਹੋ।
ਹਾਂਜੀ, ਨਾਲੇ ਮੇਰੇ ਕੋਲ ਫੁੱਲ ਵਰਕਿੰਗ ਰਾਈਟਸ ਆ, ਮੈਂ ਇੱਥੇ PR ਵੀ ਲੈਣ ਹੋਇਆ।
ਮਤਲਬ ਕਿ ਹੂੰ ਹੂੰ। ਮਤਲਬ ਕਿ ਜਿਹੜਾ ਰਿਸੈਸ਼ਨ ਦਾ ਅਸਰ ਹੈ ਉਹ ਸਾਰੀਆਂ ਕੰਟਰੀਆਂ 'ਚ ਹੀ ਆਲਮੋਸਟ ਪੈ ਗਿਆ ਹਨਾ, ਭਾਵੇਂ ਯੂਰਪ ਲੈ ਲਈਏ, ਭਾਵੇਂ ਦੀ ਇੱਧਰ ਲੈ ਲਈਏ, ਨਾਰਥ ਅਮੈਰੀਕਾ ਕਰ ਲਈਏ, ਸਾਰੇ ਕਿਤੇ ਇਹ ਅਸਰ ਹੋ ਚੁੱਕਿਆ।
ਹਾਂਜੀ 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 ਹਾਂਜੀ। ਹੁਣ ਆਏ ਗੱਲ ਬਾਈ ਜੀ, ਦਿਹਾੜੀ ਤੇ ਮੈਂ ਗਿਆ ਸੀਗਾ, ਇੱਕ ਦਿਨ ਮਿਲੀ ਮੈਨੂੰ ਵੀ ਮੈਨੂੰ ਇੰਨਾ ਮੈਂ ਦਿਮਾਗ ਦੇ ਵਿੱਚ ਸੋਚਿਆ ਵੀ ਮੰਨਾ ਜੇ ਸਾਰਾ ਕਿ ਆਹੀ ਕੰਮ ਕਰਨਾ ਸੀ ਤੇ ਆਪਣਾ ਪੰਜਾਬ ਕਿਹੜਾ ਮਾੜਾ ਸੀਗਾ।
ਹੂੰ ਹੂੰ ਹੂੰ। ਪੰਜਾਬ ਮਾੜਾ, ਬਿਲਕੁਲ ਬਿਲਕੁਲ ਬਿਲਕੁਲ। ਬਿਲਕੁਲ ਸਹੀ ਹੈ।
ਮੈਂ ਕਹਿੰਦਾ ਬਾਈ ਜੀ ਪੰਜਾਬ ਇਹਦੇ ਨਾਲੋਂ ਲੱਖ ਲੱਖ ਗੁਣਾ ਵਧੀਆ। ਸਾਲੀ ਕੋਈ ਡਿਪਰੈਸ਼ਨ ਤਾਂ ਹੈ ਨਹੀਂ ਬੰਦੇ ਦੇ ਮਨ 'ਚ, ਡਿਪਰੈਸ ਤਾਂ ਹੈ ਨਹੀਂ ਬੰਦਾ।
ਕੋਈ ਡਿਪਰੈਸ਼ਨ ਨਹੀਂ, ਬਿਲਕੁਲ। ਹੂੰ।
ਜੇ ਤੁਸੀਂ ਡਿਪਰੈਸ਼ਨ ਆ ਤੁਹਾਨੂੰ ਬਿਮਾਰੀਆਂ ਲੱਗ।
ਡਿਪਰੈਸ਼ਨ ਕਰਕੇ ਹੀ ਮਰਦਾ ਨਾ ਬੰਦਾ ਇੱਥੇ, ਡਿਪਰੈਸ਼ਨ ਕਰਕੇ ਹੀ ਡਾਊਨਫਾਲ ਆ ਜਾਂਦਾ ਬੰਦੇ ਦਾ ਫੋਰਨ ਕੰਟਰੀਜ਼ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਆ ਬਾਈ ਜੀ।
ਕਿੰਨੇ ਪੈਸੇ ਲਾ ਕੇ ਆਏ ਸੀ ਤੁਸੀਂ? ਤੁਹਾਡੇ ਤਾਂ ਪੈਸੇ ਘੱਟ ਹੀ ਲੱਗੇ ਹੋਣੇ ਆ PR case 'ਚ ਤਾਂ।
ਮੇਰੇ ਤਾਂ ਹਾਂਜੀ PR ਤੋਂ ਘੱਟ ਹੀ,
ਹਾਂਜੀ।
ਇੱਕ ਤਾਂ ਏਜੰਟ ਦੀ ਫੀਸ, ਇੱਕ ਐਮਬੈਸੀ ਦੀਆਂ ਫੀਸਾਂ ਹੈਗੀਆਂ।
ਹੂੰ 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 ਹੂੰ।
ਤੇ ਬਟ ਐ ਚਲੋ ਬਾਈ ਜੀ ਵੀ ਸੁਪਨਾ ਤਾਂ ਵੱਡਾ
ਅੰਬੈਸੀ ਦੀ ਫੀਸ ਵੀ ਮੇਰੇ ਹਿਸਾਬ ਨਾਲ, ਹਾਂ, ਲੱਖ ਲੱਖ ਡੇਢ ਸਵਾ ਲੱਖ ਰੁਪਈਆ ਹੋਊਗੀ ਇਹਦੀ ਅੰਬੈਸੀ ਦੀ ਫੀਸ ਵੀ।
ਇੱਧਰ ਬਾਈ ਜੀ ਐਮਬੈਸੀ ਦੀ ਫੀਸ ਨਾ ਜ਼ਿਆਦਾ ਨੇ ਇੱਥੇ, ਮੰਨ ਲਓ ਕਿ ਸਾਰਾ ਖਰਚਾ ਪਾ ਕੇ 5-6 ਲੱਖ ਲੱਗ ਜਾਂਦਾ ਐਮਬੈਸੀ ਦੀ fees।
Okay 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 okay, ਠੀਕ ਆ, ਠੀਕ।
ਹੋਰ ਫੀਸਾਂ ਆ ਜਾਂਦੀਆਂ, ਮੰਨ ਲਓ ਇੰਟਰਵਿਊ ਹੁੰਦੀ ਹੈ ਦਿੱਲੀ ਦੇ ਵਿੱਚ, ਆਪਾਂ ਨੂੰ ਉਹ ਕਲੀਅਰ ਕਰਨੀ ਪੈਂਦੀ ਹੈ। ਤੇ ਮੀਨਸ ਵੀ ਇਕੱਲਾ ਐਮਬੈਸੀ ਲੈ ਜਾਂਦੀ ਹੈ 5-6 ਲੱਖ, 2-3 ਲੱਖ ਵਕੀਲ ਆ ਜਾਂਦਾ, ਵੀ 8-10 ਲੱਖ ਦਾ ਖਰਚਾ ਹੈਗਾ ਬੰਦੇ ਦਾ ਇੱਥੇ PR ਆਉਣ ਦਾ।
ਓਕੇ ਓਕੇ। ਅੱਛਾ ਹੈਗਾ। ਹੂੰ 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 ਹੂੰ। Right right right.
ਉਹੀ ਗੱਲ ਆ ਬਾਈ ਜੀ, ਹੁਣ ਉਹ ਵੀ 8-10 ਲੱਖ ਦਾ ਜੇ ਮੈਂ ਕੋਈ ਕਾਰੋਬਾਰ ਇੰਡੀਆ 'ਚ ਚਲਾਉਂਦਾ, ਮੈਂ ਕਹਿੰਦਾ ਨਾਲੇ ਤਾਂ ਮੈਨੂੰ ਆਪਦੇ ਮਾਂ ਪਿਓ ਕੋਲ ਰਹਿੰਦਾ ਤੇ ਨਾਲੇ ਮੈਂ ਇੱਕ ਮਤਲਬ ਕਿ ਕਾਮਯਾਬ ਹੁੰਦਾ।
ਜੀ ਜੀ ਜੀ। ਬਿਲਕੁਲ ਸਹੀ ਹੈ, ਬਿਲਕੁਲ ਜਮਾਂ ਸਹੀ ਗੱਲ ਹੈ।
ਹੁਣ ਹਾਂਜੀ, ਹੁਣ ਸਾਡੇ ਆਪਣੇ ਦਿਮਾਗ 'ਚ ਹੀ ਪੰਜਾਬੀਆਂ ਦੇ ਇਹ ਬਿਠਾਇਆ ਹੋਇਆ ਵੀ ਬਾਹਰ ਜਾਓ, ਬਾਹਰ ਜਾਓ, ਬਾਹਰ ਹੀ ਜ਼ਿੰਦਗੀ ਹੈ। ਮੈਂ ਕਹਿੰਦਾ ਲਾਈਫ ਹੈ ਹੀ ਨਹੀਂ ਇੱਥੇ, 1% ਤਾਂ ਹੋਵੇ ਨਾ ਲਾਈਫ, ਤੁਹਾਡੀ ਰੋਟੀ ਖਾਣ ਦਾ ਨਹੀਂ ਪਤਾ।
ਹਾਂ, ਨਹੀਂ ਉਹ ਲਾਈਫ। ਹੂੰ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ,
ਇੱਕ ਮੁੰਡੇ ਦੀ INTERVIEW ਕਰਕੇ ਆਇਆ ਸੀਗਾ ਮੈਂ, ਉਹ ਅੱਜ ਸ਼ਾਮ ਨੂੰ ਚੱਲੂਗੀ 5 ਵਜੇ, ਉਹ ਜ਼ਰੂਰ ਦੇਖਿਓ ਜੇ।
ਤਾਂ ਹਾਂਜੀ,
ਮੁੰਡਾ 25 ਦਿਨਾਂ 'ਚ ਕਹਿੰਦਾ ਮੈਂ 4 ਦਿਨ ਹੀ ਰੋਟੀ ਖਾਧੀ ਆ, 25 ਦਿਨਾਂ ਬਾਅਦ ਵਾਪਸ ਆ ਗਿਆ ਕੈਨੇਡਾ ਤੋਂ।
ਤੁਸੀਂ ਇੱਕ ਗੱਲ ਹੋਰ ਦੇਖੋ ਬਾਈ, ਤੁਹਾਨੂੰ ਮੈਂ ਦੱਸਾਂ, ਮੈਂ ਨਾ ਜ਼ਿੰਦਗੀ 'ਚ ਰੋਇਆ ਨਹੀਂ, ਮੇਰਾ ਇਹ ਜਿਹਾ ਮਤਲਬ ਕਿ ਸਟਰੋਂਗ ਮਾਈਂਡ ਆ। ਮੈਂ ਕਹਿੰਦਾ ਜਿੱਦੇ ਦਾ ਮੈਂ ਆਸਟ੍ਰੇਲੀਆ ਲੈਂਡ ਹੋਇਆ, ਕੋਈ ਇਹੋ ਜਿਹਾ ਦਿਨ ਹੀ ਨਹੀਂ ਹੋਣਾ ਜਿੱਦੇ ਮੈਂ ਨਾ ਰੋਇਆ ਹੋਵਾਂ।
ਹਾਂਜੀ।
ਤੁਸੀਂ ਦੇਖੋ ਵੀ ਜ਼ਿੰਦਗੀ।
ਹੂੰ। ਬਿਲਕੁਲ ਹੁੰਦਾ ਹੀ ਆ, ਬੰਦੇ ਨੂੰ ਮਹਿਸੂਸ ਹੁੰਦਾ ਹੀ ਆ ਨਾ ਬਾਹਰਲੀ, ਇੱਕ ਤਾਂ ਸੱਤ ਸਮੁੰਦਰੋਂ ਪਾਰ ਆਉਣਾ, ਘਰਦਿਆਂ ਤੋਂ ਵੱਖ ਹੋਣਾ, ਮੁੜ ਕੇ ਕੰਮ ਨਾ ਮਿਲਣਾ, ਤਾਂ ਫਿਰ ਬੰਦਾ ਸੋਚਦਾ ਹੀ ਆ ਨਾ, ਬੰਦੇ ਨੂੰ ਚਿੰਤਾ ਹੁੰਦੀ ਹੋਈ ਆ।
ਹਮ, ਹਾਂਜੀ ਹਾਂਜੀ ਬਾਈ ਜੀ, ਬਾਕੀ ਸਟੂਡੈਂਟ ਬਾਈ ਜੀ ਹੁਣ ਕੀ ਕਰਦੇ ਵਿਚਾਰੇ, ਕੰਮ ਕਾਰ, ਫੀਸਾਂ ਭਰਨੀਆਂ, ਕੰਮ ਕਾਰ ਤੇ ਜਾਣਾ, ਫਿਰ ਰੋਟੀ ਬਣਾਉਣੀ, ਕੰਮ ਨਹੀਂ ਮਿਲਦਾ ਫਿਰ ਕੀ ਕਰਦੇ।
ਹੂੰ।
ਇੱਥੇ ਤਾਂ ਹੁਣ ਬੰਦਾ ਇੱਕ ਦਿਨ ਵਿਹਲਾ ਰਹਿ ਸਕਦਾ, ਤੁਸੀਂ ਦੇਖੋ ਵੀ ਇੰਨਾ ਮਤਲਬ ਕਿ 40,000 ਦਾ ਮੇਰਾ ਇਕੱਲਾ ਕਿਰਾਇਆ ਹੀ ਹੈ ਕਮਰੇ ਦਾ ਜਿੱਥੇ ਮੈਂ ਰਹਿ ਰਿਹਾ ਗਾ ਮਹੀਨੇ ਦਾ।
ਓ। ਹੂੰ। ਬਿਲਕੁਲ ਬਿਲਕੁਲ ਬਿਲਕੁਲ।
ਬਾਕੀ ਖਾਣ ਪੀਣ ਲਾ ਲਓ, ਘੱਟੋ ਘੱਟ ਮੈਂ ਕਹਿੰਦਾ ਵਿਹਲਾ ਬੰਦਾ 90,000 ਰੁਪਇਆ ਤਾਂ ਇੱਥੇ ਲਾ ਦਿੰਦਾ ਮਹੀਨੇ ਦਾ, ਜੇ ਕੋਈ ਕੰਮ ਹੈ ਨੀ ਗਾ।
ਹੂੰ। ਲੱਗ ਜਾਂਦਾ, ਲੱਗ ਜਾਂਦਾ, ਬਿਲਕੁਲ ਲੱਗ ਜਾਂਦਾ। ਕੋਈ ਰੈਫਰੈਂਸ ਨਾਲ ਵੀ ਕੰਮ ਨਹੀਂ ਮਿਲਦਾ ਗਾ?
ਇਹ ਗੱਲ ਆ ਬਾਈ ਜੀ, ਰੈਫਰੈਂਸ ਬਾਈ ਜੀ ਇੱਥੇ ਮਤਲਬ ਕਿ ਕਿਹਾ ਗਾ, ਥੋੜਾ ਨਾ ਠੰਡ ਕਰਕੇ ਕੰਮ ਘੱਟ ਜਾਂਦਾ ਇੱਥੇ।
Okay okay okay.
ਠੰਡ ਕਰਕੇ ਵੀ ਥੋੜਾ ਜਿਹਾ ਘੱਟ ਜਾਂਦਾ, ਕਿਉਂ ਮਤਲਬ ਕਿ ਇੱਥੇ ਇੱਕ ਤਾਂ ਰਿਸੈਸ਼ਨ ਵੀ ਹੈਗਾ ਗਾ ਥੋੜਾ ਮੋਟਾ, ਤੇ ਉਧਰ ਮੈਲਬਨ ਸਾਈਡ ਠੀਕ ਹੈ ਵੀ ਥੋੜੇ ਜਿਹੇ ਨਾ ਸਬਰਬ ਆ ਜਾਂਦੇ ਆ, ਪਿੰਡ ਜਿਹਨੂੰ ਪੇਂਡੂ ਏਰੀਆ ਕਹਿ ਦਿੰਦੇ, ਰੀਜਨਲ ਏਰੀਆ।
ਜੀ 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 ਜੀ। ਓਕੇ ਓਕੇ ਓਕੇ। ਜਿਵੇਂ ਤੁਸੀਂ PR ਆਏ ਆ, ਤੁਸੀਂ ਤਾਂ ਥਰੂ ਆਊਟ ਆਸਟ੍ਰੇਲੀਆ ਕਿਤੇ ਵੀ ਮੂਵ ਹੋ ਸਕਦੇ ਆ।
ਤੇ ਨਹੀਂ, ਹਾਂਜੀ, ਮੈਂ ਨਹੀਂ ਹੋ ਨਹੀਂ ਸਕਦਾ, ਮੇਰੀ ਕੰਡੀਸ਼ਨ ਹੀ ਹੈ ਵੀ ਮੈਂ ਪਿੰਡ ਦੇ ਵਿੱਚ ਹੀ ਰਹਿਣਾ ਰੀਜਨਲ ਏਰੀਆ ਦੇ ਵਿੱਚ 3 ਸਾਲ, 3 ਸਾਲਾਂ ਬਾਅਦ
ਅੱਛਾ ਅੱਛਾ ਅੱਛਾ। Okay. Right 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 right, ਸਮਝ ਗਿਆ ਮੈਂ।
ਹੁਣ ਆਈ ਨਾ ਬਾਈ ਜੀ, ਰੀਜਨਲ ਚ ਹੁਣ ਕੰਮ ਇੰਨਾ ਹੈ ਨਹੀਂਗਾ।
ਹੂੰ।
ਤੇ ਬਾਕੀ ਆਏਂ ਗੱਲ ਬਾਈ ਜੀ, ਮਾਈਂਡ ਸੈਟ ਵੀ ਨਹੀਂ ਜਾਂਦੀ, ਪੰਜਾਬ ਵਰਗੀ ਰੀਸ ਨਹੀਂ ਹੈਗੀ ਕੁੱਲ ਮਿਲਾ ਕੇ, ਚਾਹੇ ਕੰਮ ਵੀ ਮਿਲ ਜੇ, ਡਿਪਰੈਸ਼ਨ ਹੀ ਹੈ। ਤੁਸੀਂ ਮੰਨ ਲਓ ਕੱਲ ਨੂੰ ਕੰਮ ਮਿਲ ਗਿਆ ਤੁਹਾਨੂੰ, ਤੁਸੀਂ ਗੱਡੀ ਨੂੰ ਹੱਥ ਪਾ ਲਿਆ।
ਡਿਪਰੈਸ਼ਨ ਹੀ ਹੈ ਜੀ। ਤੁਸੀਂ ਮੈਂ ਤਾਂ ਇਹੀ ਕਹਿੰਦਾ ਹੁੰਦਾ ਵੀ ਜ਼ਿੰਦਗੀ ਦੇ ਕੀਮਤੀ ਸਾਲ ਗਵਾਉਣ ਚੱਲੇ ਆ ਤੁਸੀਂ ਆਪਦੇ ਬਸ।
ਹੂੰ।
ਜਿਹੜੇ ਤੁਸੀਂ ਇੱਥੇ ਹੱਸ ਖੇਡ ਕੇ ਦਿਨ ਮਾਨਣੇ ਆ, ਉਹ ਤੁਸੀਂ ਆਪਦੇ ਡਿਪਰੈਸ਼ਨ 'ਚ ਦਿਨ ਕੱਢਣੇ ਆ ਉੱਥੇ।
ਸਹੀ ਗੱਲ ਆ ਬਾਈ ਜੀ ਉਹ।
ਤੁਹਾਡੀ ਸਿਹਤ, ਜਿੱਥੇ ਤੁਸੀਂ 70 ਸਾਲ ਜਿਉਣਾ ਹੈ, ਉੱਥੇ ਤੁਸੀਂ 60 ਸਾਲ ਜਿਓਗੇ ਜੇ 5-7 ਸਾਲ ਵੀ ਬਾਹਰ ਲਾ ਲਏ।
ਹਾਂਜੀ, ਜਮਾ ਸਹੀ, ਜਮਾ ਸਹੀ ਹੈ। ਬਾਈ ਜੀ, ਇੱਕ ਗੱਲ ਹੋਰ ਦੇਖੋ, ਇਹ ਗੋਰਿਆਂ ਨੇ ਨਾ ਸਾਲੇ ਨੇ ਟਰੈਪ ਛੱਡਿਆ ਹੋਇਆ, ਟਰੈਪ। ਜਿਵੇਂ ਆਪਾਂ ਕਹਿ ਦਿੰਦੇ ਚੂਹੇ 'ਚ ਪਿੰਜਰਾ ਮਾਰ ਦਿੰਦੇ ਆ, ਉਹ ਹਿਸਾਬ ਆ।
ਹੂੰ
ਤੁਸੀਂ ਦੇਖੋ ਬੰਦਾ ਇੱਥੇ ਆਉਂਦਾ ਗਾ, ਬੰਦੇ ਨੂੰ ਫਿਰ ਗੱਡੀ ਦੀ ਝਾਕ ਹੁੰਦੀ, ਗੱਡੀ ਦੀ ਕਿਸ਼ਤਾਂ ਨਹੀਂ ਲੈਂਦੀ ਇੰਨੇ ਇੰਨੇ ਸਾਲ ਹਨਾ, ਗੱਡੀ ਲੈ ਲੈਂਦਾ ਗਾ, ਫਿਰ ਹੋਰ ਕਿਸ਼ਤਾਂ ਸ਼ੁਰੂ ਹੋ ਜਾਂਦੀ, ਵੀ ਇਸੇ ਟਰੈਪ 'ਚ ਹੀ ਫਸ ਜਾਂਦਾ ਗਾ।
ਹੂੰ ਹੂੰ।
ਫਿਰ ਘਰ ਲੈ ਲੂਗਾ, ਘਰ ਦੇ 30 ਸਾਲ ਕਿਸ਼ਤਾਂ ਮੁੱਕਦੀਆਂ, 30 ਸਾਲ ਤੁਸੀਂ ਦੇਖੋ ਲੈ,
ਬਿਲ ਬਿਲਕੁਲ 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 ਬਿਲਕੁਲ। ਗੱਲ ਤਾਂ ਉਹੀ ਹੈ ਨਾ, ਇਹ ਜਿਹੜਾ ਬੰਦਾ ਇਸ, ਹਾਂ, ਜਿਹੜਾ ਟਰੈਪ 'ਚ ਆ ਗਿਆ, ਉਹ ਟਰੈਪ 'ਚੋਂ ਨਿਕਲਣਾ ਬਹੁਤ ਮੁਸ਼ਕਲ ਆ।
30 ਸਾਲ ਤਾਂ ਪਤਾ ਨਹੀਂ ਬੰਦੇ ਦੀ ਲਾਈਫ
ਗਾਂਹ ਦੀ ਗਾਂਹ ਬੰਦਾ ਫਸੀ ਜਾਂਦਾ, ਫਸੀ ਜਾਂਦਾ, ਫਸੀ ਜਾਂਦਾ।
ਬਹੁਤ। ਹਾਂਜੀ, ਆਪਾਂ ਤੁਸੀਂ ਦੇਖੋ ਆਪਦੇ ਘਰ ਬਾਰ ਛੱਡ ਕੇ ਆਏ ਆ, ਇਹ ਨੀ ਵੀ ਆਪਾਂ ਭੁੱਖੇ ਮਰਦੇ ਸੀ ਇੱਥੇ।
ਬਿਲਕੁਲ ਬਿਲਕੁਲ ਬਿਲਕੁਲ।
ਮੈਂ ਕਹਿੰਦਾ ਪਰਮਾਤਮਾ ਨੇ, ਵਾਹਿਗੁਰੂ ਨੇ ਸਾਰਾ ਕੁਝ, ਰੋਟੀ ਬੰਦੇ ਨੂੰ ਮਿਲਦੀ ਸੀ, ਇਦੋਂ ਵੱਡੀ ਕੋਈ ਚੀਜ਼ ਨਹੀਂ। ਭਈਏ ਦੇਖ ਲਓ ਤਾਂ ਕਾਮਯਾਬ ਹੋਈ ਜਾਂਦੇ ਪੰਜਾਬ 'ਚ ਆਪਣੇ।
ਇਹ ਸਹੀ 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 ਹੈ, ਬਿਲਕੁਲ ਸਹੀ ਹੈ, ਬਿਲਕੁਲ ਸਹੀ ਹੈ।
ਤੁਸੀਂ ਦੇਖ ਲਓ ਵੀ ਉਹ ਵੀ ਹੈ ਤਾਂ ਪਰਦੇਸੀ। ਤੇ
ਬਿਲਕੁਲ ਜਮਾਂ ਸਹੀ ਹੈ। ਫਿਰ ਹੁਣ ਅੱਗੇ ਤੁਸੀਂ ਕੀ ਪਲਾਨ, ਹਾਂਜੀ, ਪਲਾਨ ਬਣਾਇਆ?
ਇੱਕ ਗੱਲ ਹੋਰ ਆ ਬਾਈ, ਮੇਰਾ ਤਾਂ ਪਲਾਨ ਬਾਈ ਜੀ ਇਹੀ ਹੈ ਵੀ ਰਿਵਰਸ ਮਾਈਗ੍ਰੇਸ਼ਨ ਹੀ ਕਰਨੀ ਹੈ ਮੈਂ ਤਾਂ, ਮਤਲਬ ਕਿ ਵੀ ਪਲਾਨ ਆ ਵੀ ਇੱਥੇ ਆਇਆ।
ਓਕੇ।
ਗੱਲ ਬਾਈ ਜੀ, ਪੈਸਾ ਵੀ ਚਲੋ ਬੰਦਾ ਛਾਪ ਲੂਗਾ, ਪਰ ਸਕੂਨ ਨਹੀਂ ਨਾ ਜ਼ਿੰਦਗੀ 'ਚ ਜਿਹੜਾ ਸਕੂਨ ਵੀ ਲਾਈਫ ਇੱਕ ਮਿਲੀ ਹੈ, ਰੱਬ ਨੇ ਮਸਾਂ ਦਿੱਤੀ ਹੈ ਤੁਹਾਨੂੰ।
ਹੂੰ। ਬਿਲਕੁਲ।
ਇੱਕ ਗੱਲ ਹੋਰ, ਇਹ ਤਾਂ ਮਹਾਰਾਜ ਵੀ ਕਹਿੰਦੇ ਜਿੱਥੇ ਤੁਹਾਨੂੰ ਪੈਦਾ ਕੀਤਾ ਬੰਦੇ ਨੂੰ ਉੱਥੇ ਰਹਿਣਾ ਚਾਹੀਦਾ ਗਾ।
ਹਾਂਜੀ।
ਮਹਾਰਾਜ ਨੇ ਜਦੋਂ ਆਪਾਂ ਨੂੰ ਪੰਜਾਬ ਦੀ ਧਰਤੀ ਹੈ ਨਹੀਂ ਕੋਈ ਬਾਈ ਜੀ, ਮਤਲਬ ਕਿ ਤੁਸੀਂ ਦੇਖੋ ਇੱਥੇ ਮੈਂ ਆਇਆ ਗਾ ਤੇ ਇੱਥੇ ਪਹਿਲੇ ਤਾਂ ਪਾਣੀ ਏਡਾ ਕੁ ਬੇਕਾਰ ਆ, ਮੈਂ ਕਹਿੰਦਾ ਤੁਸੀਂ ਤੁਹਾਡੇ ਸਿਰ ਤੇ ਸ਼ੋਰਾ ਨਹੀਂ ਪੈਣਾ ਸਾਰੀ ਉਮਰ, ਤੁਸੀਂ ਮਤਲਬ ਕਿ ਇੰਨਾ ਖੁਸ਼ਕ ਪਾਣੀ ਹੈ ਇੱਥੋਂ ਦਾ।
ਬਿਲਕੁਲ ਬਿਲਕੁਲ। ਹਾਂਜੀ। ਹੂੰ ਹੂੰ ਹੂੰ। ਹਾਂ ਨਹੀਂ, ਮੈਂ 20 ਦਿਨ ਹੀ ਲਾਏ ਸੀਗੇ, ਆਲਮੋਸਟ 20 ਕੁ ਦਿਨ ਹੀ ਲਾਏ ਸੀਗੇ। ਇੰਨਾ ਕੁ ਮੇਰੇ ਸਿੱਕਰੀ ਪੈ ਗਈ ਸੀ ਸਿਰ ਦੇ ਵਿੱਚ ਵੀ ਬੁਰਾ ਹਾਲ ਸੀ। ਇੱਥੇ ਮੈਂ 2-3 ਮਹੀਨੇ ਟਰੀਟਮੈਂਟ ਕੀਤਾ ਫਿਰ।
ਹਾਂਜੀ, ਮੇਰੇ ਵੀ ਚੱਲੀ ਸੀ। ਹਾਂਜੀ, ਸਹੀ ਗੱਲ ਆ ਬਾਈ ਜੀ। ਉਹੀ ਗੱਲ ਆ ਬਾਈ ਜੀ, ਭੇਡ ਚਾਲ ਦੇ ਵਿੱਚ ਹੀ ਮੈਂ ਫਸ ਗਿਆ ਵੀ ਕੋਈ ਸਾਲਾ ਕੋਈ ਮਿਸ਼ਨ ਤਾਂ ਹੋਵੇ ਨਾ ਬੰਦੇ ਦਾ।
ਕਲੋਰੀਨ ਜ਼ਿਆਦਾ ਵਰਤਦੇ ਆ ਪਾਣੀ 'ਚ ਇਹ ਮੈਨੂੰ ਲੱਗਦਾ।
ਚਲੋ ਇੰਨੀ ਕੁ ਚੀਜ਼ ਤਾਂ ਮੈਨੂੰ, ਹਾਂਜੀ, ਚਲੋ ਇੰਨੀ ਕੁ ਚੀਜ਼ ਤਾਂ ਇਹਨੇ ਮੈਨੂੰ ਸਿਖਾਤੀ, ਕੱਲ ਨੂੰ ਮੰਨ ਲਓ ਮੈਂ ਪੰਜਾਬ ਵੀ ਹੁੰਨਾ, ਚਾਹੇ ਮੈਨੂੰ ਰੇਹੜੀ ਲਾਉਣੀ ਪੈ ਜੇ, ਮੈਂ ਮਤਲਬ ਕਿ ਲਾ ਲੂੰਗਾ। ਇੰਨਾ ਕੁ ਇਹ ਬੰਦੇ ਨੂੰ ਨਿਚੋੜ ਦਿੰਦਾ।
ਨਹੀਂ ਨਹੀਂ, ਬਿਲਕੁਲ ਬਿਲਕੁਲ, ਅਕਲ ਤਾਂ ਬੰਦਾ ਨੂੰ ਮਿਲ ਜਾਂਦੀ ਹੈ ਬਾਹਰ ਜਾ ਕੇ। ਇੱਕ ਤਾਂ ਹੈ ਪੋਜ਼ੀਟਿਵ ਚੀਜ਼ ਵੀ ਬੰਦਾ ਹੋਰ ਨਾ ਕੁਛ ਲੈ ਕੇ ਆਊ ਤਾਂ ਅਕਲ ਤਾਂ ਜੇਬ 'ਚ ਜ਼ਰੂਰ ਪਾ ਕੇ ਲਿਆਊਗਾ।
ਮੈਂ ਕਹਿੰਦਾ ਬਾਈ ਜੀ, ਬੰਦਾ ਸਾਰੀ ਉਮਰ ਸਾਲਾ ਫੇਲ ਹੀ ਨਹੀਂ ਹੁੰਦਾ।
ਹੂੰ। ਨਹੀਂ ਹੁੰਦਾ, ਨਹੀਂ ਹੁੰਦਾ।
ਵੀ ਬੰਦੇ ਨੂੰ ਇੰਨਾ ਕੁ ਮਤਲਬ ਕਿ ਸੈਲਫ ਡਿਪੈਂਡੈਂਟ ਬਣਾ ਦਿੰਦਾ ਵੀ ਬੰਦਾ ਐਂ ਕਹੂਗਾ ਵੀ ਮੈਂ ਕੰਮ ਕਰਾਂ।
ਬਿਲਕੁਲ ਬਿਲਕੁਲ ਬਿਲਕੁਲ। ਕੰਮ ਕਰਾਂ, ਬਿਲਕੁਲ ਬਿਲਕੁਲ ਸਹੀ ਗੱਲ ਆ। ਬਿਲਕੁਲ ਸਹੀ ਗੱਲ ਆ।
ਹਾਂਜੀ ਹਾਂ।
ਬਾ
ਬਾਕੀ ਗੱਲ ਬਾਈ ਜੀ, ਆਪਾਂ ਪੰਜਾਬ ਵੀ ਬਚਾਉਣਾ ਹੁੰਦਾ, ਜੇ ਆਪਾਂ ਹੀ ਨਾ ਰਹੇ ਤਾਂ।
ਹਾਂ, ਬਿਲਕੁਲ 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 ਬਿਲਕੁਲ। ਸਭ ਤੋਂ ਵੱਡੀ ਗੱਲ, ਚਲੋ ਪੰਜਾਬ ਦੀ ਤਾਂ ਗੱਲ ਬਾਅਦ 'ਚ, ਤੁਹਾਡੇ ਪੇਰੈਂਟਸ ਨੂੰ ਲੋੜ ਆ। ਠੀਕ ਹੈ, ਫਸਟ ਪ੍ਰਾਇਓਰਟੀ ਤੁਹਾਡੀ ਫੈਮਿਲੀ ਆ।
ਹਾਂਜੀ ਹਾਂਜੀ
ਠੀਕ ਹੈ, ਸੈਕੰਡ ਪ੍ਰਾਇਓਰਟੀ ਜਿਹੜੀ ਤੁਹਾਡੀ ਸਟੇਟ ਆ, ਤੁਹਾਡੇ ਸਟੇਟ ਦੇ ਲੋਕ ਆ।
ਹਾਂਜੀ ਹਾਂਜੀ
ਜੇ ਤੁਹਾਡੇ ਪੇਰੈਂਟਸ ਹੀ ਇੱਥੇ ਕਹਿ ਲਓ ਵੀ ਉਹ ਸਜ਼ਾ ਵਾਲੀ ਗੱਲ ਹੀ ਹੈ ਨਾ ਇੱਕ, ਵੀ ਤੁਸੀਂ ਛੱਡ ਕੇ ਤੁਰ ਜਾਂਦੇ ਆ ਤੇ ਉਹ ਇੱਥੇ ਵਿਲਕਦੇ ਰਹਿੰਦੇ ਆ।
ਹਾਂਜੀ ਹਾਂ। ਹਾਂਜੀ ਹਾਂਜੀ।
ਠੀਕ ਆ।
ਹੁਣ ਅਸੀਂ ਦੇਖ ਲਓ ਤਿੰਨ ਜਾਣੇ ਸੀ ਅਸੀਂ ਘਰ ਦੇ ਵਿੱਚ, ਮੈਂ ਇੱਥੇ ਆ ਕੇ ਦੋ ਜਾਣੇ ਰਹਿ ਗਏ।
ਹਾਂਜੀ।
ਤੇ ਤੁਸੀਂ ਦੇਖ ਲਓ ਵੀ ਕੀ ਉਹਨਾਂ ਦੀ ਜ਼ਿੰਦਗੀ ਹੈ ਲਾਈਫ,
ਹੂੰ। ਨਹੀਂ ਨਹੀਂ, ਬਿਲਕੁਲ ਬਿਲਕੁਲ ਬਿਲਕੁਲ। ਇਕੱਲੇ ਸਿੰਗਲ ਬੰਦੇ ਨੂੰ ਤਾਂ ਕਦੇ ਵੀ ਚਾਹੀਦਾ ਹੀ ਨਹੀਂ, ਇਹ ਫੈਸਲਾ ਲੈਣਾ ਹੀ ਨਹੀਂ ਚਾਹੀਦਾ ਗਾ।
ਕੋਈ ਲਾਈਫ। ਹਾਂਜੀ ਹਾਂਜੀ ਹਾਂਜੀ, ਬਸ ਗੱਲ ਉੱਥੇ ਹੀ ਆ ਗਈ ਬਈ ਜੀ। ਕਹਿੰਦੇ ਨੇ ਹੁੰਦੇ ਵੀ ਮਾਇੰਡ ਹੀ ਸਾਲੇ ਇਹ ਜਿਹੇ ਸੈਟਅਪ ਕੀਤੇ ਹੋਏ ਹੈਗੇ ਵੀ ਬਾਹਰ ਜਾਣਾ, ਬਾਹਰ ਜਾਣਾ, ਵੀ ਬਾਹਰ ਸਾਲਾ ਹੁੰਦਾ ਇੱਥੇ ਕੁਛ ਨੀ ਗਾ।
ਹੂੰ। ਹੁੰਦਾ ਕੁਛ ਨਹੀਂ, ਬਿਲਕੁਲ ਬਿਲਕੁਲ ਬਿਲਕੁਲ। ਹਜੇ ਤਾਂ ਚਲੋ ਮੈਂ ਕਹਿੰਦਾ ਤੁਹਾਨੂੰ ਜਿਵੇਂ ਪਹਿਲਾਂ ਗੱਲ ਕਹੀ ਹੈ ਵੀ ਹਜੇ ਤੁਸੀਂ ਸਿੰਗਲ ਆ, ਜੇ ਮੰਨ ਲਓ ਵਿਆਹ ਵੂਹ ਕਰਾ ਕੇ ਆ ਜਾਂਦੇ ਫਿਰ ਪੰਗਾ ਪੈ ਜਾਣਾ ਸੀ।
ਇਹ ਕਹਿੰਦੇ ਨੇ। ਫੇਰ ਤਾਂ ਬਾਈ ਜੀ ਖਰਚੇ ਬਹੁਤ ਹੋਣੇ ਸੀ ਮੇਰੇ ਇੱਥੇ, ਬਹੁਤ ਬੁਰਾ ਹਾਲ ਹੋ ਜਾਂਦਾ।
ਹੂੰ। ਖਰਚੇ ਹੋਣੇ ਸੀਗੇ, ਮੰਨ ਲਓ ਕੁੜੀ ਨੇ ਕਹਿਣਾ ਸੀ ਮੈਂ ਤਾਂ ਨਹੀਂ ਜਾਂਦੀ ਪੰਜਾਬ, ਤੂੰ ਜਾਣਾ ਤਾਂ ਜਾ ਵੜਾ, ਫਿਰ ਘਰ ਟੁੱਟਣ ਵਾਲੀ ਤਾਂ ਗੱਲ ਹੋ ਜਾਂਦੀ ਹੈ ਫਿਰ।
ਹਾਂਜੀ। ਬਾਈ ਜੀ ਇਹੀ ਬੜਾ ਪੰਗਾ ਵਾ, ਇਹੀ ਬੜਾ ਪੰਗਾ, ਤਾਂ ਇਹਦਾ ਮੈਂ ਵਿਆਹ ਨਹੀਂ ਕਰਾ ਰਿਹਾ ਹੈਗਾ। ਕੱਲ ਨੂੰ ਕੁੜੀ ਵੀ ਸਾਲਾ ਵੀ ਇੱਥੇ ਹੁਣ ਕਈ ਲੋਕਾਂ ਨੂੰ ਲਾਈਫ ਇਹ ਪਸੰਦ ਆ ਜਾਂਦੀ, ਆਪਾਂ ਨੂੰ ਨਹੀਂ ਆਏਗੀ, ਆਪਾਂ ਨੂੰ ਪੰਜਾਬ ਦੀ ਲਾਈਫ ਵਧੀਆ ਲੱਗਦੀ ਹੈਗੀ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਹੁਣ ਬੰਦਾ ਨਾ ਉੱਧਰ ਜੋਗਰਾ ਨਾ ਇੱਧਰ ਜੋਗਰਾ ਗਾ,
ਹੂੰ। ਉਹ ਇੱਧਰ ਦੀ ਲਾਈਫ ਨਾ ਉਹਨਾਂ ਜਵਾਕਾਂ ਨੂੰ ਵਧੀਆ ਲੱਗਦੀ ਹੈ ਜਿਹੜੇ ਜਵਾਕ ਘਰ ਤੋਂ ਰਹੇ ਹੀ ਬਾਹਰ ਆ, ਜਿਨ੍ਹਾਂ ਨੂੰ ਕਿਸੇ ਫੈਮਿਲੀ ਚੋਂ ਪਿਆਰ ਮਿਲਿਆ ਹੀ ਨਹੀਂਗਾ।
ਵਿਚਾਲੇ ਫਸ ਜਾਂਦਾ ਗਾ। ਹਾਂਜੀ।
ਉਹਨਾਂ ਨੂੰ ਜਿੱਥੇ ਮਰਜ਼ੀ ਦੁਨੀਆ ਦੇ ਕੋਨੇ ਤੇ ਛੱਡਿਆ ਉੱਥੇ ਰਹਿ ਪੈਣਗੇ ਉਹ।
ਤੁਸੀਂ ਹੁਣ ਦੇਖ ਲਓ ਬਾਈ ਜੀ, ਮੇਰੀ 31 ਸਾਲ ਦੀ ਉਮਰ ਹੈ, ਮੇਰੀ ਮਾਂ ਨਾਲ ਮੈਂ ਸੌਂਦਾ ਸੀਗਾ। ਮੇਰੀ ਮਾਂ ਨੇ ਮੈਨੂੰ ਅੱਜ ਤੱਕ ਮੈਨੂੰ ਆਪਦੇ ਅਲੱਗ ਨਹੀਂ ਕੀਤਾ, ਚੰਡੀਗੜ੍ਹ ਵੀ ਨਹੀਂ ਰਹਿਣ ਦਿੱਤਾ ਇੱਕ ਰਾਤ। ਤੁਸੀਂ ਦੇਖੋ, 31 ਸਾਲ ਦੇ ਵਿੱਚ ਮੇਰੀ ਮਾਂ ਨੇ ਮੈਨੂੰ ਇੱਕ ਦਿਨ ਵੀ ਮੀਨਸ ਆਪਦੇ ਤੋਂ ਪਾਸੇ ਨਹੀਂ ਹੋਣ ਦਿੱਤਾ।
ਹੂੰ। ਔਖਾ ਫਿਰ। ਹੂੰ। ਬਿਲਕੁਲ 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 ਬਿਲਕੁਲ। ਨਹੀਂ, ਫਿਰ ਤਾਂ ਔਖਾ ਬੰਦੇ ਨੂੰ ਨਾ ਰਹਿਣਾ, ਇਹਨਾਂ ਹਾਲਾਤਾਂ ਦੇ ਵਿੱਚ ਰਹਿਣਾ ਔਖਾ ਫਿਰ ਤਾਂ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਆ ਬਾਈ ਜੀ।
ਓਵਰਆਲ ਜਿੱਥੇ ਜਿੱਥੇ ਤੁਸੀਂ ਰਹਿ ਰਹੇ ਆ ਉੱਥੇ ਵੀ ਜਿਵੇਂ ਤੁਸੀਂ ਆਏ ਆ PR, ਹੋਰ ਆਪਣੇ ਪੰਜਾਬੀ ਜਾਂ ਕਿੰਨੇ ਕੁ ਲੋਕ ਆ ਉੱਥੇ?
ਹਾਂਜੀ।
ਪੰਜਾਬੀ ਤਾਂ ਬਹੁਤ ਆਪਣੇ ਸੀ, ਮਤਲਬ ਕਿ ਪੰਜਾਬੀ ਹੁਣ ਸਾਨੂੰ ਕੱਲ ਇੱਕ ਬੰਦਾ ਮਿਲਿਆ ਸੀ ਨੇਪਾਲੀ।
ਅੱਛਾ ਜੀ, ਨੇਪਾਲੀ।
ਤੇ ਨੇਪਾਲੀ ਸੀ, ਹਾਂਜੀ।
ਓਕੇ।
ਤੇ ਉਹ ਨਾ ਸਾਡੇ ਕੋਲ ਵਿਚਾਰਾ ਰੋ ਪਿਆ ਕੇ ਕਹਿੰਦਾ ਵੀ ਮੈਨੂੰ 5 ਮਹੀਨੇ ਇੱਥੇ ਹੋਏ ਨੂੰ ਹੋ ਗਏ, ਮੀਨਸ ਮੈਨੂੰ ਇੱਕ ਦਿਨ ਵੀ ਮੈਂ ਕੰਮ ਤੇ ਨਹੀਂ ਗਿਆ ਗਾ। ਉਹਦੇ ਅੱਖਾਂ 'ਚੋਂ ਪਾਣੀ।
ਅੱਛਾ। ਹੂੰ ਹੂੰ।
ਵੀ ਨਾ ਬੰਦਾ ਉਧਰ ਜਾਣ ਜੋਗਰਾ, ਸਟੂਡੈਂਟ ਲਾਈਫ ਤਾਂ ਇੰਨਾ ਕੁ ਜ਼ਿਆਦਾ ਸਟਰਗਲ ਹੈ ਨਾ ਬਾਈ ਜੀ, ਸਟੂਡੈਂਟ ਦਾ ਮੈਂ ਕਹਿੰਦਾ ਕੋਈ ਜ਼ਿੰਦਗੀ 'ਚ ਭੁੱਲ ਕੇ ਵੀ ਨਾ ਆਵੇ ਇੱਥੇ।
ਬਿਲਕੁਲ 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 ਬਿਲਕੁਲ, ਜਮਾਂ ਸਹੀ ਗੱਲ ਆ। ਸਟੂਡੈਂਟ ਦਾ ਤਾਂ ਬਹੁਤ ਮੰਦਾ ਹਾਲ ਆ।
ਤੁਸੀਂ ਦੇਖੋ ਇੰਨੀਆਂ ਇੰਨੀਆਂ ਤੁਹਾਨੂੰ ਤੁਸੀਂ ਫੀਸਾਂ ਕੱਢਣੀਆਂ, ਤੁਸੀਂ ਕੰਮ ਕਰਨਾ ਦਾ, ਫਿਰ ਤੁਸੀਂ ਮਤਲਬ ਕਿ ਘਰੇ ਵੀ ਮਤਲਬ ਕਿ ਪੈਸੇ ਕਮਾਉਣੇ, ਹੁਣ ਫੀਸਾਂ ਨਹੀਂ ਨਿਕਲਦੀਆਂ ਬਾਈ ਜੀ।
ਨਹੀਂ ਨਿਕਲਦੀਆਂ। ਹੁਣ ਐਂ ਵੀ ਹੈ ਨਾ, ਜੇ ਕਨੇਡਾ ਨੇ ਥੋੜ੍ਹੀ ਰੋਕ, ਹਾਂਜੀ, ਕਨੇਡਾ ਨੇ ਰੋਕ ਲਾਤੀ ਥੋੜ੍ਹੀ ਜਿਹੀ ਹੈ ਨਾ ਵੀਜ਼ਿਆਂ 'ਤੇ, ਸਟੂਡੈਂਟ ਵੀਜ਼ੇ 'ਤੇ। ਹੁਣ ਜਿਹੜੇ ਏਜੰਟ ਆ ਉਹ ਇੱਧਰ ਐਡਵਰਟਾਈਜ਼ਮੈਂਟ ਕਰਨ ਲੱਗ ਗਏ USA ਦੀ ਅਤੇ ਆਸਟ੍ਰੇਲੀਆ ਦੀ ਵੀ, ਆਸਟ੍ਰੇਲੀਆ ਜਾਓ, USA ਜਾਓ, ਐਂ ਕਰੋ, ਫਲਾਨਾ ਕਰੋ।
ਹਾਂਜੀ ਹਾਂਜੀ।
ਗਲਤ ਗੱਲ ਆ ਵੈਸੇ।
ਬਈ ਏਜੰਟ ਨੂੰ ਪੈਸੇ, ਬਈ ਇਹੀ ਤਾਂ ਗੱਲ ਹੈ, ਹੁਣ ਕੋਈ ਆਪਣਾ ਬੰਦਾ ਉੱਠੇ ਇਹਨਾਂ ਨੂੰ ਸਾਲੇ ਪਹਿਲਾਂ ਤਾਂ ਏਜੰਟਾਂ ਨੂੰ ਅੰਦਰ ਕਰੇ ਜਿੰਨੇ ਹੈਗੇ ਇੱਥੋਂ ਦੇ, ਪਹਿਲਾਂ ਤਾਂ ਇਹੀ ਆਪਣੀ ਪੰਜਾਬ ਦੀ ਜਵਾਨੀ ਖਰਾਬ ਕਰੀ ਜਾਂਦੇ। ਇਹ ਸਾਲਾ ਨਸ਼ੇ ਨਾਲੋਂ ਭੈੜਾ ਰੋਗ ਆ ਬਈ। ਚਿੱਟਾ ਤਾਂ ਬੰਦੇ ਨੂੰ ਆਪਾਂ ਛਡਾ ਲਾਂਗੇ ਹਿਸਾਬ ਨਾਲ ਵੀ ਮਾਂ ਪਿਓ ਛਡਾ, ਨਸ਼ਾ ਛਡਾ ਦੂ, ਸਮਝਾ ਲੂਗਾ ਬੱਚਾ, ਸਮਝ ਜੂਗਾ।
ਭੈੜਾ ਭੈੜਾ, ਬਿਲਕੁਲ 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 ਬਿਲਕੁਲ
ਇਹ ਤਾਂ ਬਈ ਜਦੋਂ ਤੁਹਾਡੇ ਘਰ ਹੀ ਖਾਲੀ ਹੋਊ, ਤੁਹਾਡੇ ਮਗਰ ਕੁਛ ਰਿਹਾ ਹੀ ਨਾ, ਤੇ ਤੁਸੀਂ ਵੀ ਸਾਲਾ ਲੈਣਾ ਕੀ ਹੈ, ਫਿਰ ਤੁਹਾਡੀ ਪੀੜ੍ਹੀ ਖਤਮ ਹੋ ਗਈ ਸਮਝ ਲਓ।
ਬਿਲਕੁਲ ਬਿਲਕੁਲ। ਹੂੰ।
ਤੁਸੀਂ ਸਰੈਂਡਰ ਕਰ ਇਹਨਾਂ ਨੂੰ, ਹੁਣ ਆਪਾਂ ਵੀਜ਼ਾ ਦਿੰਦੇ, ਆਪਾਂ ਇਹਨਾਂ ਨੂੰ ਸਰੈਂਡਰ ਕਰਦੇ ਇੱਕ ਆ ਕੇ ਵੀ ਅਸੀਂ ਤੁਹਾਡੇ ਸਰੈਂਡਰ ਹੋ ਗਏ, ਵੀ ਸਾਡੇ ਨਾਲ ਸਾਲਾ ਤੁਸੀਂ ਕੁਛ ਮਰਜ਼ੀ ਕਰ ਲਓ।
ਬਿਲਕੁਲ ਬਿਲਕੁਲ। ਹੂੰ।
ਹੈਂ। ਤੇ
ਜਮਾਂ ਸਹੀ ਹੈ।
ਦੂਜੀ ਗੱਲ ਬਈ ਜੀ, ਐ ਨੀ ਗੱਲ ਵੀ ਬੰਦਾ ਬਾਹਲੇ ਕਮਾ ਲੂਗਾ, ਤੁਹਾਨੂੰ ਇੱਥੇ ਟੈਕਸ ਹੀ ਨਹੀਂ ਲੋਟ ਆਉਣੇ। ਪਹਿਲਾਂ ਤਾਂ ਤੁਹਾਡਾ ਜਿਹੜਾ ਕਮਾਇਆ ਗਾ ਇੱਥੇ ਹੀ ਰਹਿ ਜਾਣਾ।
ਹੂੰ ਹੂੰ।
ਟਰੈਪ ਹੀ ਇਹੋ ਜਿਹਾ ਬਣਾਇਆ ਹੋਇਆ ਵੀ ਤੁਸੀਂ ਉਹ ਟਰੈਪ ਤੋਂ ਨਿਕਲ ਹੀ ਨਹੀਂ ਸਕਦੇ ਸਾਰੀ ਜ਼ਿੰਦਗੀ। ਇਹਨਾਂ ਨੂੰ ਤਾਂ ਫਾਇਦਾ ਕਿਉਂਕਿ ਇਹਨਾਂ ਨੂੰ ਯੰਗ ਲੇਬਰ ਮਿਲਦੀ, ਇਹਨਾਂ ਨੂੰ ਤਾਂ ਫਾਇਦਾ ਨਾ, ਬੰਦਾ ਤਿਆਰ ਕੀਤਾ ਹੋਇਆ, ਪੈਸੇ ਦਿੰਦਾ, ਟੈਕਸ ਭਰਦਾ, ਉਹਨਾਂ ਨੂੰ ਫ੍ਰੀ ਮਿਲਦਾ ਹੈਗਾ, ਉੱਥੋਂ ਪੈਸੇ ਲੈਂਦੇ ਆ ਇਹ।
ਨਹੀਂ। ਹੂੰ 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 ਹੂੰ। ਬਿਲਕੁਲ ਬਿਲਕੁਲ ਬਿਲਕੁਲ। ਨਾਲੇ ਯੰਗ ਲੇਬਰ ਕੰਮ ਵੀ ਤਾਂ ਵੱਧ ਕਰਦੀ ਆ ਆਮ ਬੰਦਿਆਂ ਨਾਲੋਂ, ਕਿਉਂਕਿ ਉੱਥੇ ਜਿਹੜੇ ਯੰਗ ਹੈਗੇ ਆ ਬਾਹਰਲੀਆਂ ਕੰਟਰੀਆਂ ਦੇ ਵਿੱਚ, ਉੱਥੋਂ ਦੇ ਨੇਟਿਵ ਆ, ਉਹ ਇੰਨਾ ਕੰਮ ਨਹੀਂ ਨਾ ਕਰਦੇ ਜਿੰਨੇ ਆਪਣੇ ਪੰਜਾਬੀ ਬੰਦੇ ਕੰਮ ਕਰਦੇ ਜਾ ਕੇ।
ਹਾਂਜੀ। ਨਹੀਂ ਨਹੀਂ, ਉਹ ਨਹੀਂ ਕਰਦੇ। ਹਾਂਜੀ ਹਾਂਜੀ ਹਾਂਜੀ, ਨਹੀਂ ਉਹ ਕਰਦੇ ਨਹੀਂ। ਨਹੀਂ ਨਾਲੇ ਬਾਈ ਜੀ ਤਾਂ ਇਹਨਾਂ ਨੂੰ ਫਾਇਦਾ ਵੀ ਇਹਨਾਂ ਨੂੰ ਕੀ ਹੈਗਾ, ਇਹਨਾਂ ਦਾ ਯੰਗ ਬੰਦਾ ਤਿਆਰ ਕੀਤਾ ਹੋਇਆ, ਪੜ੍ਹਿਆ ਲਿਖਿਆ ਬੰਦਾ, ਮੈਂ ਕਹਿੰਦਾ ਉਹ ਤੋਂ 15 15 20 20 ਲੱਖ ਰੁਪਏ ਕੇ ਫੀਸਾਂ ਭਰਾ ਕੇ ਇਹਨਾਂ ਦਾ ਫ੍ਰੀ ਚ ਮਿਲ ਰਿਹਾ ਹੈਗਾ।
ਹੂੰ। ਜੀ ਜੀ। ਹੂੰ। ਫ੍ਰੀ 'ਚ, ਫ੍ਰੀ 'ਚ, ਬਿਲਕੁਲ ਬਿਲਕੁਲ।
ਹਾਂਜੀ, ਉਹਨਾਂ ਨੂੰ ਫਿਰ ਆਪਦੇ ਬੰਦੇ ਤਿਆਰ ਕਰਨ ਦੀ ਕੀ ਲੋੜ ਹੈਗੀ, ਉਹਨਾਂ ਨੂੰ ਪਤਾ ਵੀ ਮਿਲ ਹੀ ਜਾਂਦੇ ਬਸ।
ਹੂੰ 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 ਹੂੰ। ਬਿਲਕੁਲ ਸਹੀ ਹੈ। ਆ।
ਮੇਰੇ ਤਾਂ ਆਪ ਬਾਈ ਜੀ, ਮੇਰੀ ਮੰਮੀ ਨੇ ਵੀ ਬੜਾ ਦੱਸਿਆ ਸੀਗਾ ਵੀ ਤੂੰ ਨਾ ਲਾ, ਵੀ ਤੂੰ ਇੱਥੇ ਹੀ ਕਾਮਯਾਬ ਹੋਵੇਂਗਾ।
ਹੂੰ ਹੂੰ
ਬਸ ਉਹੀ ਗੱਲ ਭੇਡ ਚਾਲ ਦੇ ਵਿੱਚ ਆ।
ਹੂੰ ਹੂੰ। ਭੇਡ ਚਾਲ, ਭੇਡ ਚਾਲ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ ਹਾਂਜੀ।
ਆਹ ਤੁਹਾਡੇ ਵਾਲਾ ਕੇਸ ਤਾਂ ਮੈਨੂੰ ਲੱਗਦਾ ਦੂਜਾ ਤੀਜਾ ਕੇਸ ਹੀ ਹੈ ਜਿਹੜਾ ਵੀ ਬੰਦਾ PR ਗਿਆ ਹੋਵੇ ਤੇ ਇਹ ਕਹਿ ਰਿਹਾ ਵੀ ਮੈਨੂੰ ਕੰਮ ਨਹੀਂ ਮਿਲਦਾ ਗਾ। ਨਹੀਂ ਤਾਂ ਲੋਕ ਉੱਥੇ ਵੀ ਕਹਿਣ ਵਾਲੇ, ਰਹਿਣ ਵਾਲੇ ਇਹੀ ਕਹਿੰਦੇ ਆ ਵੀ ਨਹੀਂ, ਸਟੂਡੈਂਟ ਨੂੰ ਔਖਾ, ਜਿਹੜਾ ਕੋਈ PR ਆਉਂਦਾ ਜਾਂ ਕੁਛ ਆਉਂਦਾ ਉਹਨੂੰ ਨਹੀਂ ਕੋਈ ਇੰਨੀ ਤਕਲੀਫ।
ਤੁਹਾਡੇ ਸਾਹਮਣੇ ਹੀ ਦੇਖ ਲਓ ਬਾਈ ਜੀ ਵੀ ਕੋਈ ਲਾਈਫ ਹੈ, ਸਕੂਨ ਨਹੀਂ ਨਾ ਬਾਈ ਜੀ ਇੱਥੇ ਤੁਹਾਡਾ, ਚਾਹੇ ਤੁਸੀਂ ਅਰਬਾਂ ਰੁਪਈਆ ਛਾਪ ਲਓ, ਸਕੂਨ ਤੁਹਾਡਾ ਤੁਹਾਡੇ ਘਰ ਦੇ ਵਿੱਚ ਹੀ, ਉਹ ਸਾਰੀ ਉਹਦੀ ਕਿਸੇ ਕਰੰਸੀ 'ਚ ਕੀਮਤ ਨਹੀਂ ਜਿਹੜਾ ਤੁਹਾਨੂੰ ਮਾਂ ਪਿਓ ਦਾ ਪਿਆਰ ਮਿਲਣਾ ਗਾ ਉਹ।
ਹੂੰ। ਹਾਂ, ਇਹ ਚੀਜ਼ਾਂ, ਇਹ ਜਿਹੜੀਆਂ ਇਹ ਚੀਜ਼ਾਂ, ਸਕੂਨ ਹੈ, ਖੁਸ਼ੀ ਹੈ, ਚੈਨ ਹੈ, ਤੁਹਾਡੀ ਫੈਮਿਲੀ ਦਾ ਪਿਆਰ ਆ, ਹੈ ਨਾ, ਇਹ ਬੰਦੇ ਨੂੰ ਰਿਸ਼ਟ ਪੁਸ਼ਟ ਰੱਖਦੀਆਂ, ਹੈਲਦੀ ਰੱਖਦੀਆਂ।
ਜੀ।
ਜੇ ਇਹਨਾਂ ਚੀਜ਼ਾਂ 'ਚੋਂ ਚੀਜ਼ਾਂ ਮਿਸਿੰਗ ਆ, ਹੈ ਨਾ, ਸਮਝ ਲਓ ਵੀ ਤੁਸੀਂ ਬਿਮਾਰੀ ਵੱਲ ਨੂੰ ਜਾ ਰਹੇ ਆ।
ਹਾਂਜੀ ਹਾਂਜੀ, ਉਹ ਤਾਂ ਗੱਲ ਹੈ, ਸਹੀ ਗੱਲ ਹੈ ਬਾਈ ਜੀ।
ਜਿਹੜੇ ਬਾਹਰਲੇ ਬਾਹਰਲੇ ਹਾਂਜੀ, ਬੋਲੋ ਬੋਲੋ, ਤੁਸੀਂ ਬੋਲੋ।
ਤੁਸੀਂ ਬਾਈ ਜੀ, ਤੁਸੀਂ ਬਠਿੰਡੇ ਜਾਣਾ ਕਿਤੇ? ਮੈਂ ਕਿਹਾ ਤੁਸੀਂ ਬਠਿੰਡੇ ਦੇ ਹੋ ਬਾਈ ਜੀ?
ਨਹੀਂ ਨਹੀਂ, ਮੇਰਾ ਤਾਂ ਹੋਮ ਟਾਊਨ ਫਰੀਦਕੋਟ ਹੈ।
ਫਰੀਦਕੋਟ ਮੇਰੇ ਨਾਨਕੇ ਸੀਗੇ ਡੋਗਰ ਬਸਤੀ 'ਚ।
ਹਾਂ, ਡੋਗਰ ਬਸਤੀ ਮੈਂ ਜਾਣਦਾ, ਡੋਗਰ ਬਸਤੀ ਕਾਫੀ ਮਸ਼ਹੂਰ ਆ, ਡੋਗਰ ਬਸਤੀ ਫਰੀਦਕੋਟ 'ਚ।
ਹਾਂਜੀ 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 ਹਾਂਜੀ। ਤੁਸੀਂ ਮੈਂ ਕਿਹਾ ਬਾਈ ਜੀ ਬਹੁਤ ਵਧੀਆ ਕੰਮ ਕਰੀ ਜਾਂਦੇ, ਇਹ ਤਾਂ ਆਪਾਂ ਪੂਰਾ ਮਤਲਬ ਕਿ ਬਹੁਤ ਸਮਝ ਲਓ ਪੰਜਾਬ ਨੂੰ ਬਚਾਉਣ ਵਾਲਾ ਕੰਮ ਹੀ ਹੈ ਇਹ ਜਿਹੜਾ ਤੁਸੀਂ ਕਰ ਰਹੇ ਹੋ।
ਆਪ ਹਾਂ, ਬਹੁਤ ਹੁਣ ਤਾਂ ਐਵੇਂ ਕਹਿ ਦਈਏ ਪਰਮਾਤਮਾ ਦੀ ਕਿਰਪਾ ਨਾਲ ਬਹੁਤ ਲੋਕਾਂ 'ਤੇ ਅਸਰ ਵੀ ਹੋ ਰਿਹਾ। ਮੁੰਡੇ ਕੁੜੀਆਂ ਸੋਚ ਵੀ ਰਹੇ ਆ, ਹੈ ਨਾ, ਵੀਡੀਓ ਦੇਖਦੇ ਵੀ ਆ, ਕਮੈਂਟ ਵੀ ਕਰਦੇ ਆ ਵੀ ਅਸੀਂ ਜਾਣਾ, ਅਸੀਂ ਕਿਵੇਂ ਡਿਸੀਜਨ ਲਈਏ, ਜਾਈਏ ਕਿ ਨਹੀਂ ਜਾਈਏ।
ਹਾਂਜੀ
ਵੱਡੀ ਗੱਲ ਆ, ਪੇਰੈਂਟਸ ਕੋਲੇ ਗੱਲ ਪਹੁੰਚ ਰਹੀ ਆ ਜਿਨ੍ਹਾਂ ਨੇ ਜਵਾਕ ਘੱਲਣਾ।
ਹਾਂ
ਪੇਰੈਂਟਸ ਵੀ ਸੋਚਣ 'ਤੇ ਮਜਬੂਰ ਆ ਵੀ ਅਸੀਂ ਇਹ ਫੈਸਲਾ ਲਈਏ ਕਿ ਨਾ ਲਈਏ।
ਹਾਂਜੀ ਹਾਂਜੀ, ਸਹੀ ਗੱਲ ਹੈ ਬਾਈ ਜੀ।
ਜਿਹੜਾ ਇੱਕ ਹੋਰ ਗੱਲ ਆ, ਇੰਪੋਰਟੈਂਟ ਗੱਲ ਆ ਵੀ ਇੱਕ ਤਾਂ ਬੰਦਾ ਜਿਹੜਾ ਬਾਹਰ ਜਾਂਦਾ ਫੈਮਿਲੀ ਤੋਂ ਵੱਖ ਹੋ ਗਿਆ, ਜਿਹੜਾ ਬਾਹਰਲੇ ਮੁਲਕਾਂ ਦਾ ਖਾਣਾ ਪੀਣਾ ਨਾ, ਖਾਣਾ ਪੀਣਾ, ਉਹਨਾਂ ਦੀ ਸਿਹਤ ਖਰਾਬ ਹੋ ਰਹੀ ਆ, ਫਾਸਟ ਫੂਡ ਖਾਂਦੇ ਆ, ਉਹ ਜਵਾਕ ਨਾ ਕੱਲ੍ਹ ਨੂੰ ਵਿਆਹੇ ਜਾਣਗੇ ਤਾਂ ਉਹ ਜਵਾਕ ਜੰਮਣ ਦੇ ਕਾਬਲ ਨਹੀਂ ਹੈਗੇ।
ਹਾਂਜੀ ਜੀ, ਉਹ ਮੇਰੀ ਬਹੁਤ ਨਹੀਂ ਹੈਗੇ, ਨਹੀਂ ਹੈਗੇ, ਸਹੀ ਗੱਲ ਹੈ ਜੀ। ਬਿਲਕੁਲ ਸਹੀ ਕਿਹਾ ਜੀ।
ਕਿਉਂਕਿ ਬਹੁਤ, ਹਾਂ, ਜੇ ਇਸ ਵਿਸ਼ੇ 'ਤੇ ਹੀ ਆਪਾਂ ਗੱਲ ਕਰਨੀ ਹੋਵੇ ਨਾ ਤੇ ਵੀ ਬਹੁਤ ਡੂੰਘੀਆਂ ਗੱਲਾਂ ਸਾਇੰਟੀਫਿਕ ਜਿੰਨਾ ਤੱਕ ਰੀਜਨ ਹੈਗੇ ਆ, ਜਿਹੜੇ ਮੈਨੂੰ ਬੁੱਧੀਜੀਵੀ ਬੰਦਿਆਂ ਨੇ ਗੱਲਾਂ ਕੀਤੀਆਂ ਦੱਸੀਆਂ ਨਾ, ਵੀ ਆਪਾਂ ਜੇ ਇਸ ਵਿਸ਼ੇ 'ਤੇ ਵੀ ਗੱਲ ਕਰੀਏ ਨਾ ਤੇ ਬਹੁਤ ਵੱਡਾ ਵਿਸ਼ਾ ਹੈ। ਤੇ ਪਰ ਮੁੱਕ ਦੀ ਗੱਲ ਇਹ ਆ ਵੀ ਜਿਹੜਾ ਉੱਥੋਂ ਦਾ ਖਾਣਾ ਪੀਣਾ, ਖੁਰਾਕ ਹੈ, ਉਹ ਛੇਤੀ ਬੰਦੇ ਨੂੰ ਬਜ਼ੁਰਗ ਕਰ ਰਹੀ ਆ।
ਹੁਣ ਤੁਸੀਂ ਐਂ ਦੇਖ ਲਓ ਬਾਈ ਜੀ, ਖਾਣੇ ਪੀਣੇ ਦਾ ਦੱਸ ਦੋ ਤੁਹਾਨੂੰ, ਮੈਂ ਪੇਟ ਵਾਲੀ ਦਵਾਈ ਲੈ ਕੇ ਆਇਆ ਸੀਗਾ, ਮੈਨੂੰ ਲੱਗਦਾ ਮੈਂ ਸਾਰੀਆਂ ਗੋਲੀਆਂ ਖਾ ਗਿਆ ਉਹ, ਇੰਨਾ ਮੇਰਾ ਪੇਟ ਖਰਾਬ ਰਹਿੰਦਾ ਇਸ
ਹੂੰ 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 ਹੂੰ।
ਤੁਹਾਨੂੰ ਮਤਲਬ ਕਿ ਐਟਮੋਸਫੀਅਰ ਚਲੋ ਵਧੀਆ ਗਾ, ਰੋਟੀ ਪਾਣੀ ਤੁਹਾਨੂੰ ਮਤਲਬ ਕਿ ਇਹ ਜਿਹੀ ਆਟਾ ਨਹੀਂ ਵਧੀਆ ਗਾ, ਪਤਾ ਨਹੀਂ ਸਾਲਾ ਕੀ ਹੋ ਗਿਆ। ਮੇਰੇ ਤਾਂ ਭਾਰ ਵੀ ਤੁਸੀਂ ਦੇਖ ਲਓ 10 ਕਿੱਲੋ ਘੱਟ ਗਿਆ, ਕੁਆਂਟਲ ਭਾਰ ਸੀ ਮੇਰੇ 'ਚ, ਮੈਨੂੰ ਲੱਗਦਾ ਵੀ ਹੁਣ 80 ਵੀ।
ਅੱਛਾ। ਹੂੰ।
ਬਾਈ ਜੀ, ਉਹ ਡਿਪਰੈਸ਼ਨ ਘਟਾ ਦਿੰਦੀ ਹੈ ਨਾ ਭਾਰ, ਜਿਹੜੀ ਡਿਪਰੈਸ਼ਨ ਹੈ ਇਹ ਤੁਹਾਡੇ ਸਰੀਰ ਨੂੰ ਇਫੈਕਟ ਪਾਉਂਦਾ।
ਘਟਾ ਦਿੰਦੀ ਹੈ, ਖਾ ਜਾਂਦੀ ਹੈ ਜੀ, ਖਾ ਜਾਂਦੀ, ਘੁਣ ਵਾਂਗੂ ਖਾ ਜਾਂਦੀ ਹੈ ਡਿਪਰੈਸ਼ਨ ਤਾਂ ਬੰਦੇ ਨੂੰ।
ਹਾਂਜੀ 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 ਹਾਂਜੀ। ਪਹਿਲਾਂ ਡਿਪਰੈਸ਼ਨ ਹੀ ਇੱਥੇ ਬਸ ਬੰਦਾ 8-10 ਨੇ 15-20 ਲੱਖ ਲਾ ਕੇ ਆਉਂਦਾ, ਡਿਪਰੈਸ਼ਨ ਨੂੰ ਮੁੱਲ ਲੈਂਦੇ ਆ।
ਤੇ ਬਈ ਮੇਰੀ ਗੱਲ ਸੁਣੋ, ਫਿਰ ਜੇ ਤੁਹਾਡਾ ਮਨ ਹੈਗਾ ਹੀ ਆ ਵੀ ਇੱਥੇ ਨਹੀਂ ਕੋਈ ਚਾਂਸ ਹੈਗੇ, ਫਿਰ ਬਈ ਜੁੱਲੀ ਬਿਸਤਰਾ ਚੱਕੋ ਤੇ ਆ ਜਾਓ। ਫਿਰ ਸੋਚਣਾ ਕਿਉਂ, ਕਿਉਂ ਹੋਰ ਦਿਨ ਵੀ ਹੋਰ ਕਿਉਂ ਖਰਾਬ ਕਰਨੇ ਆ?
ਬਈ ਉਹੀ ਮੈਂ ਘਰਦਿਆਂ ਨੂੰ ਕਹਿਣਾ ਗੱਲ ਵੀ ਹਨਾ ਵੀ ਪੈਸੇ ਆਪਾਂ ਯਾਰ ਅੱਗੇ ਹੀ ਚੱਲ ਲਾ ਤੇ ਵੀ ਹੁਣ ਇੱਥੇ ਤੁਸੀਂ ਚਲੋ ਹੋਰ ਭੇਜ ਦੋਗੇ ਯਾਰ, ਪਰ ਹੁਣ ਘਰਦਿਆਂ ਦਾ ਪੈਸਾ ਥੋੜੀ ਬਰਬਾਦ ਕਰਨਾ ਬਈ, ਪੈਸਾ ਇੱਧਰ ਬਣਦਾ ਨੀ ਇੰਡੀਆ ਵਾਲਾ।
ਨਾਲੇ 40,000 ਮਹੀਨੇ ਦਾ ਤੁਸੀਂ ਉਹ ਗਵਾ ਰਹੇ ਆ, ਕੰਮ ਤੁਹਾਨੂੰ ਮਿਲ ਨਹੀਂ ਰਿਹਾ, 40,000 ਤੁਸੀਂ ਮਹੀਨੇ ਦਾ ਹੋਰ ਦੇ ਰਹੇ ਆ, ਪਲੱਸ ਤੋਰੇ ਫੇਰੇ ਤੇ ਖਰਚਾ ਵੀ ਜਿੱਥੇ 10 ਲਾਇਆ ਤੇ ਤੁਸੀਂ 5 ਹੋਰ ਲਾਓਗੇ, 5 ਹੋਰ ਲਾ ਕੇ ਵੀ ਤੁਸੀਂ ਆਖਰ ਵਾਪਸੀ ਮੁੜਨਾ, ਤੇ ਫਿਰ ਹੁਣ ਟਾਈਮ ਨਾਲ ਮੁੜ ਲਓ, ਜੇ 5 ਤਾਂ ਉਹ ਤਾਂ ਬਚਾਓ।
ਹਾਂਜੀ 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 ਬਈ ਜੀ, ਮੈਂ ਤੁਸੀਂ ਮੰਨੋਗੇ ਗੱਲ, ਅੱਜ ਮੈਂ ਫੇਰ ਮੈਨੂੰ ਸਾਲਾ ਕਦੇ ਜ਼ਿੰਦਗੀ 'ਚ ਰੋਣਾ ਨਹੀਂ ਆਇਆ, ਅੱਜ ਵੀ ਮੈਂ 2 ਘੰਟੇ ਰੋਇਆ ਵੀ ਸਾਲਾ ਯਾਰ ਜ਼ਿੰਦਗੀ ਹੈ ਕੀ ਸੀ, ਜ਼ਿੰਦਗੀ ਤੇ ਜ਼ਿੰਦਗੀ ਕੀ ਬਣ ਗਈ, ਕੀ ਸੋਚਿਆ ਸੀ ਤੇ ਕੀ ਹੋ ਗਿਆ।
ਹੂੰ ਹੂੰ ਹੂੰ। ਬਿਲਕੁਲ ਬਿਲਕੁਲ। ਇੱਥੇ ਬਾਈ ਤੁਸੀਂ ਜਿਹੜਾ 10 ਲੱਖ ਰੁਪਈਆ ਘਾਟਾ, ਉਹ ਕੁਛ ਵੀ ਨਹੀਂ ਘਾਟਾ। ਇਹ ਤਾਂ ਤੁਸੀਂ ਜੇ ਤੁਹਾਡੀ ਡੈਡੀਕੇਸ਼ਨ ਆ ਤੁਹਾਡੇ 'ਚ ਤਾਂ ਤੁਸੀਂ ਬੜੇ ਆਰਾਮ ਨਾਲ ਕਮਾਈ ਕਰ ਸਕਦੇ ਆ। ਪਰ ਐਂ ਆ ਵੀ ਜ਼ਿੰਦਗੀ ਦਾ ਹਰੇਕ ਦਿਨ ਜਿਹੜਾ ਔਖੇ ਹੋ ਕੇ ਕੱਢਣ ਨਾਲੋਂ ਤਾਂ ਕੀ ਲਾਭ ਕੀ ਆ ਬਾਈ, ਟਿਕਟ ਕਰਾਓ ਤੇ ਚੜ੍ਹਿਆ ਉਹ, ਇਹਦੇ 'ਚ ਕਿਹੜੀ ਗੱਲ ਆ? ਤੁਸੀਂ ਕਿਹੜਾ ਕਿਸੇ ਨੂੰ, ਜਦੋਂ ਘਰ ਦੇ ਤੁਹਾਡੇ ਨਾਲ ਆ, ਤੇ ਤੁਸੀਂ ਕਿਹੜਾ ਕਿਸੇ ਨੂੰ ਸਟੇਟਮੈਂਟ ਦੇਣੀ ਆ? ਤੁਸੀਂ ਆਪਦੀ ਖੁਸ਼ੀ ਦੇਖੋ, ਤੁਹਾਡੀ ਖੁਸ਼ੀ ਕੀ, ਕਿਹੜੀ ਚੀਜ਼ 'ਚ ਖੁਸ਼ੀ ਆ।
ਹਾਂਜੀ, ਬਸ ਆਏਂ ਆ ਬਈ ਰਿਸ਼ਤੇਦਾਰਾਂ ਦਾ ਹੋ ਜਾਂਦਾ ਵੀ ਆਏਂ ਹੋ ਗਏ ਰਿਸ਼ਤੇਦਾਰ, ਤੁਹਾਨੂੰ ਪਤਾ ਹੀ ਆਪਣੇ ਕਿਹੇ ਜਿਹੇ ਸੋਲਾਂ ਦੀ ਸੁੱਚਦੀ ਹੈਗੀ।
ਬਈ ਜੇ ਲੋਕਾਂ ਦੀਆਂ ਪਰਵਾਹ ਕਰੀ ਜਾਵਾਂਗੇ ਤਾਂ ਫਿਰ ਤਾਂ ਆਪਾਂ ਜ਼ਿੰਦਗੀ ਕੱਢ ਹੀ ਨਹੀਂ ਸਕਦੇ ਗੇ। ਗੱਲ ਤਾਂ ਇਹ ਆਪਾਂ ਇਹੀ ਚੀਜ਼ ਤਾਂ ਸਿੱਖਦੇ ਹਾਂ ਬਾਹਰ ਆ ਕੇ ਵੀ ਕਿਸੇ ਦੀ ਪਰਵਾਹ ਕਰਨੀ ਛੱਡ ਦਿਓ, ਆਪਦੇ 'ਤੇ ਫੋਕਸ ਕਰੋ।
ਇਹ ਤਾਂ ਗੱਲ ਸਹੀ ਗੱਲ ਹੈ ਬਾਈ ਜੀ, ਉਹ ਤਾਂ ਗੱਲ ਹੈ।
ਹੂੰ।
ਹਾਂਜੀ।
ਲੋਕਾਂ ਨੇ ਭਾਵੇਂ ਦੀ ਤੁਸੀਂ ਚੰਗਾ ਕੰਮ ਕਰ ਰਹੇ ਹੋ, ਭਾਵੇਂ ਮਾੜਾ ਕੰਮ ਕਰ ਰਹੇ ਹੋ, ਠੀਕ ਹੈ, ਨੈਗੇਟਿਵਿਟੀ ਤਾਂ ਤੁਹਾਨੂੰ ਮਿਲਣੀ ਮਿਲਣੀ ਆ। ਪੋਜ਼ੀਟਿਵਿਟੀ ਘੱਟ ਮਿਲੂਗੀ, ਨੈਗੇਟਿਵਿਟੀ ਜ਼ਿਆਦਾ ਮਿਲੂਗੀ।
ਬਸ ਇਹੀ ਤਾਂ ਗੱਲ ਹੈ ਬਾਈ ਜੀ, ਸਹੀ ਗੱਲ ਹੈ, ਬਿਲਕੁਲ ਸਹੀ ਕਿਹਾ ਤੁਸੀਂ।
ਤੁਸੀਂ ਆਪਦਾ ਫੈਸਲਾ ਆਪ ਲੈਣਾ, ਆਪਦੀ ਖੁਸ਼ੀ ਦੇਖਣੀ ਆ ਤੁਸੀਂ।
ਮੈਂ
ਲੋਕਾਂ ਦੀ ਪਰਵਾਹ ਕਰਨ ਲੱਗ ਗਏ ਤਾਂ ਬਸ ਫਿਰ ਤਾਂ ਆਪਾਂ।
ਤੁਸੀਂ ਆਈ, ਮੈਂ ਕਿਹਾ ਬਾਈ ਜੀ ਤੁਸੀਂ INTERVIEW ਤੁਸੀਂ ਜ਼ਰੂਰ ਲੈਣ ਆਇਓ ਮੇਰੀ, ਮੈਂ ਤਾਂ ਆਪ ਅਵੇਅਰ ਕਰਨਾ ਚਾਹੁੰਦਾ ਬੱਚਿਆਂ ਨੂੰ ਵੀ ਯਾਰ ਕੁਛ ਨਹੀਂ ਰੱਖਿਆ ਗਾ ਤੇ ਵੀ ਕੀ ਚਲੋ ਕਿਸੇ ਦਾ ਭਲਾ।
ਨਹੀਂ ਨਹੀਂ, ਜ਼ਰੂਰ ਬਾਈ, ਜ਼ਰੂਰ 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 ਜ਼ਰੂਰ, ਕਿਉਂਕਿ ਕਨੇਡਾ ਕਨੂਡਾ ਬਾਰੇ ਤਾਂ ਸਾਰਿਆਂ ਨੂੰ ਪਤਾ ਹੀ ਆ ਹੈ ਨਾ, ਸਾਰਿਆਂ ਜੱਗ ਜ਼ਾਹਰ ਹੀ ਆ। ਪਰ ਜਿਵੇਂ ਹੁਣ ਤੁਸੀਂ ਆਸਟ੍ਰੇਲੀਆ ਦੀ ਗੱਲ ਦੱਸੀ ਆ ਤੇ ਵਾਕਈ ਸ਼ੌਕਿੰਗ ਗੱਲਾਂ ਹੈ ਨਾ, ਵੀ ਬੰਦਾ PR ਹੋਵੇ ਤੇ ਕੰਮ ਨਾ ਮਿਲੇ ਤਾਂ ਔਖਾ ਕੰਮ ਆ।
ਹਾਂਜੀ, ਦੇਖ ਲਓ ਡਾਇਰੈਕਟ PR ਆਇਆ ਮੈਂ ਤੇ। ਹਾਂਜੀ
ਹੂੰ, ਬਿਲਕੁਲ ਬਿਲਕੁਲ ਬਿਲਕੁਲ।
ਬਾਈ ਜੀ ਐਂ ਗੱਲ ਸਮਝਾਉਣਾ ਬਈ ਆਪਾਂ ਯਾਰ ਕਿਸੇ ਦਾ ਮਾੜਾ ਨਹੀਂ ਕਰਨਾ ਯਾਰ, ਕਿਸੇ ਦਾ ਸਾਲਾ ਚਲੋ ਜਵਾਕ ਇੱਕ ਵੀ ਸੁਧਰ ਗਿਆ ਆਪਣੀ INTERVIEW ਦੇਖ ਕੇ ਤਾਂ ਸਮਝ ਲਓ ਆਪਾਂ ਵੀ ਜਪਜੀ ਸਾਹਿਬ ਦੇ 100 ਪਾਠ ਕਰਨੇ ਆ।
ਬਿਲਕੁਲ ਸਹੀ। ਜੀ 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 ਜੀ। ਬਿਲਕੁਲ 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 ਬਿਲਕੁਲ।
ਹਾਂਜੀ ਹਾਂਜੀ।
ਸਹੀ ਗੱਲ ਹੈ, ਸਹੀ ਗੱਲ ਹੈ।
ਵੀ ਕਿਉਂ ਆਪਾਂ ਕਿਸੇ ਪਹਿਲ ਪੰਜਾਬ ਬਚੇ ਆਪਣਾ ਹਨਾ ਵੀ ਮਤਲਬ ਕਿ ਤੁਸੀਂ ਦੇਖੋ ਜਦੋਂ ਕੋਈ ਯੂਥ ਹੀ ਨਾ ਹੋਇਆ ਤਾਂ ਫਿਰ ਪੰਜਾਬ ਨੇ ਕੀ ਬਚਣਾ ਗਾ।
ਬਿਲਕੁਲ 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 ਬਿਲਕੁਲ। ਬਿਲਕੁਲ ਜਮਾਂ ਸਹੀ ਹੈ, ਬਿਲਕੁਲ ਜਮਾਂ ਸਹੀ ਹੈ। ਤੁਸੀਂ ਕਰੋ ਬਾਈ, ਪਲਾਨ ਕਰੋ, ਤੁਸੀਂ ਆਓ, ਮੋਸਟ welcome, ਕੋਈ ਚੱਕਰ ਨਹੀਂ। ਆਪਦੀਆਂ ਟੈਨਸ਼ਨਾਂ ਟੁਨਸ਼ਨਾਂ ਛੱਡ ਆਓ ਸਾਰੀਆਂ।
ਹਾਂ
ਮੈਨੂੰ ਦੱਸੋ ਫਿਰ ਜਦੋਂ ਵਾਪਸੀ ਹੁੰਦੀ ਹੈ ਤਾਂ ਫਿਰ ਆਪਾਂ ਬਹਿ ਕੇ ਗੱਲ ਕਰਾਂਗੇ ਆਰਾਮ ਨਾਲ।
ਹਾਂਜੀ ਹਾਂਜੀ ਹਾਂਜੀ, ਤੁਸੀਂ ਮੇਰੇ ਨਾਲ ਕੰਟੈਕਟ 'ਚ ਜ਼ਰੂਰ ਰਹੀਓ ਬਾਈ ਜੀ ਹਨਾ, ਸੇਵ ਕਰ ਲਿਓ ਮੇਰਾ ਨੰਬਰ।
ਜ਼ਰੂਰ ਜ਼ਰੂਰ ਬਾਈ, ਜ਼ਰੂਰ ਜ਼ਰੂਰ। ਬਸ ਜਦੋਂ ਤੁਸੀਂ ਮੈਨੂੰ ਮੈਸੇਜ ਛੱਡ ਦਿਓ ਜਦੋਂ ਆਉਣਾ ਹੋਇਆ, ਆਪਾਂ ਜ਼ਰੂਰ ਮਿਲਾਂਗੇ, ਕੋਈ ਚੱਕਰ ਨਹੀਂ। ਅਤੇ ਜਿਹੜਾ ਵੀ ਫੈਸਲਾ ਲੈਣਾ, ਮੇਰੀ ਤਾਂ ਇਹੀ ਤੁਹਾਨੂੰ ਰਾਏ ਆ ਵੀ ਲੈ ਲਓ, ਛੇਤੀ ਲੈ ਲਓ।
ਹਾਂਜੀ ਹਾਂਜੀ ਬਾਈ।
ਐਵੇਂ ਮਰ ਮਰ ਕੇ ਦਿਨ ਕੱਢਣ ਦਾ ਕੋਈ ਫਾਇਦਾ ਨਹੀਂ ਗਾ, 1% ਵੀ ਫਾਇਦਾ ਨਹੀਂ।
ਸਹੀ ਗੱਲ ਹੈ, ਸਹੀ ਗੱਲ ਹੈ, ਜਮਾਂ ਸਹੀ ਕਿਹਾ।
ਹਾਂਜੀ ਹਾਂਜੀ।
ਚਲੋ ਫਿਰ ਬਾਈ ਜੀ ਠੀਕ ਹੈ, ਕਰਦੇ ਆਪਾਂ ਗੱਲ।
ਹਾਂਜੀ, ਠੀਕ ਹੈ ਬਾਈ ਜੀ, ਠੀਕ ਹੈ, ਕੀਪ ਇਨ ਟੱਚ। ਹਾਂਜੀ, ਓਕੇ ਬਾਈ ਜੀ, ਓਕੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਈ।